ਜੋ ਕਿ ਮੇਰੇ ਲਈ ਬਹੁਤ ਵੱਡੀ ਮਤਲਬ ਕਿ ਹੈਪੀਨੈਸ ਹੈ, ਇਹ ਸਭ ਕੁਝ ਇਹੀ ਹੈ ਮੇਰੇ। ਮੇਰਾ ਰੱਬ ਇਹ ਹੈ, ਠੀਕ ਹੈ। First of all mummy papa ਰੱਬ ਹੁੰਦੇ ਆ, ਜੋ ਕਿ ਡੈਫੀਨੇਟਲੀ ਲਾਈਫ ਟਾਈਮ ਰਹਿੰਦੇ ਹੀ ਹੈ ਨਾ। ਬਾਕੀ ਉਹ ਇੱਕ ਅਨਨੋਨ ਨੂੰ, ਮਤਲਬ ਅਨਨੋਨ ਹੀ ਹੁੰਦਾ ਹੈ ਪਰਸਨ ਹੈ ਨਾ, ਜਿਹਨੂੰ ਛੋਟੇ ਹੁੰਦੇ ਬੱਚੇ ਨੂੰ ਪਾਲਦੇ ਆ, ਫਿਰ ਅਚਾਨਕ ਹੀ ਕਿਸੇ ਅਨਨੋਨ ਨੂੰ ਦੇ ਦਿੰਦੇ ਆ। ਉਹ ਬਹੁਤ ਸਿਚੁਏਸ਼ਨ ਟਫ ਹੁੰਦੀ ਹੈ, ਜਦੋਂ ਕਿ ਉਹ ਕੀ ਹੁੰਦੀ ਲਾਵਾਂ ਫੇਰੇ ਵਾਲੀ, ਜਦੋਂ ਕਿ ਇੱਕ ਫਾਦਰ
ਇੱਕ ਨਵਾਂ ਰਿਸ਼ਤਾ ਜਿਹੜਾ ਜੁੜਦਾ ਹੈ ਆਪਣੀ ਫੈਮਿਲੀ
ਕਿਸੇ ਹੋਰ ਦੇ ਹੱਥ 'ਚ ਦਿੰਦਾ ਕਿ ਬਸ ਅੱਜ ਤੋਂ ਤੁਸੀਂ ਸਾਂਭਣਾ ਪਲੀਜ਼ ਇਹਨੂੰ, ਮਤਲਬ ਸਾਡੀ ਤਰ੍ਹਾਂ ਹੀ ਪਿਆਰ ਕਰਿਓ। ਸੋ ਡੈਫੀਨੇਟਲੀ ਇੱਧਰਲੇ ਜਿਹੜੇ ਫਾਦਰ ਮਦਰ ਮਿਲੇ ਆ, ਸੇਮ ਮੰਮਾ ਪਾਪਾ ਹੀ ਹੈ, ਠੀਕ ਹੈ। ਉਹ ਵੀ ਰੱਬ ਹੀ ਹੈ ਮੇਰੇ ਲਈ। ਬਾਕੀ ਮੇਰੇ ਲਈ ਮੇਰੇ ਰੱਬ ਮੇਰੇ ਹਸਬੈਂਡ ਹੈ, ਜੋ ਕਿ ਸਾਰੀ ਲਾਈਫ ਮੈਂ ਇਹਨਾਂ ਨਾਲ ਸਪੈਂਡ ਕਰਨੀ ਹੈ।
Copyright disclaimer under Section 107 of the Copyright Act 1976. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਆਪਾਂ ਫੇਰ ਹਾਜ਼ਰ ਹੋਏ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਤਾਂ ਫਿਰ ਬਿਨਾਂ ਕਿਸੇ ਦੇਰੀ ਤੋਂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ।
ਤੁਹਾਨੂੰ ਪੁੱਛਾਂਗੇ ਇਸ ਲਾਈਨ ਦੇ ਵਿੱਚ ਤੁਸੀਂ ਕਿੱਦਾਂ ਆਏ ਤੇ ਕੀ ਕੀ ਤੁਹਾਨੂੰ ਜਿਹੜਾ ਫੇਸ ਕਰਨਾ ਪਿਆਗਾ, ਕਿਉਂਕਿ ਇਸ ਲਾਈਨ ਦੇ ਵਿੱਚ ਬਹੁਤ ਕੁਝ ਹੈਗਾ।
ਚੰਗਾ ਵੀ ਕਹਿੰਦੇ ਆ, ਮਾੜਾ ਵੀ ਕਹਿੰਦੇ ਆ।
ਬਿਲਕੁਲ ਸਹੀ।
ਹਾਂਜੀ।
ਚੰਗਾ ਵੀ ਕਹਿੰਦੇ ਆ ਤੇ ਮਾੜਾ ਵੀ ਕਹਿੰਦੇ ਆ, ਇਹ ਤੁਹਾਡੀ ਸੋਚ ਆ। ਪਰ ਜਿੱਥੇ ਤੱਕ ਸਾਨੂੰ ਜਾਣਕਾਰੀ ਰਹਿੰਦੀ ਹੈ, ਤੁਹਾਨੂੰ ਸਾਰੇ ਮਾੜਾ ਹੀ ਕਹਿੰਦੇ ਆ, ਲੱਖ ਲੱਖ ਦੀਆਂ ਲਾਹਨਤਾਂ ਪਾਉਂਦੇ ਆ। ਚੰਗਾ ਤੁਹਾਨੂੰ ਕੋਈ ਕਹਿੰਦਾ, ਚੰਗਾ ਵੀ ਤੁਹਾਨੂੰ ਉਹੀ ਕਹਿੰਦਾ ਜਿਹਨੇ ਤੁਹਾਨੂੰ ਪੰਪ ਦੇਣਾ ਹੁੰਦਾ, ਸਵਾਦ ਲੈਣੇ ਹੁੰਦੇ, ਨਹੀਂ ਤਾਂ ਸਾਰੇ ਲਾਹਨਤਾਂ ਹੀ ਪਾਉਂਦੇ ਆ ਤੁਹਾਨੂੰ, ਕੋਈ ਨਹੀਂ ਤੁਹਾਨੂੰ ਚੰਗਾ ਕਹਿੰਦਾ ਹੈਗਾ।
ਸਭ ਤੋਂ ਪਹਿਲਾਂ ਤੁਸੀਂ ਇਹ ਜਿਹੜੀ ਆਪਣੀ ਜ਼ਿੰਦਗੀ ਦੀ ਲਾਈਨ ਸੀ, ਕਿੱਥੋਂ ਸ਼ੁਰੂਆਤ ਕੀਤੀ ਆ ਤੇ ਕਿੰਨੇ ਟਾਈਮ ਪੁਰਾਣੀ ਗੱਲ ਆ ਵੀ ਤੁਸੀਂ ਇਸ ਲਾਈਨ ਦੇ ਵਿੱਚ ਪਹਿਲੀ ਵਾਰ ਕਦੋਂ ਆਏ?
ਸ਼ੁਰੂਆਤ ਵੀਰੇ ਆਪਾਂ ਟਿਕਟੋਕ ਤੋਂ ਕੀਤੀ ਸੀਗੀ।
ਠੀਕ ਆ।
ਹਾਂਜੀ, ਉਦੋਂ ਮੈਂ ਆਪਣੀ ਸਿਸਟਰ ਨਾਲ ਵੀਡੀਓ ਬਣਾਉਂਦਾ ਹੁੰਦਾ ਸੀ।
ਠੀਕ ਹੈ।
ਤੇ ਆਪਣੀ ਸਿਸਟਰ ਨਾਲ ਵੀਡੀਓ ਬਣਾਉਣੀਆਂ ਕਰਨੀਆਂ, ਤੇ ਕਈ ਪਿੰਡ 'ਚ ਕਹਿੰਦੇ ਸੀਗੇ ਵੀ ਆਪਣੀ ਸਿਸਟਰ ਨਾਲ ਹੀ ਲੱਗਿਆ ਹੋਇਆ ਵੀਡੀਓ ਬਣਾਉਣਾ।
ਹਾਂ, ਬਹੁਤ ਇਹ ਜਿਹੀਆਂ ਗੱਲਾਂ ਹੁੰਦੀਆਂ ਕਿ ਕਈਆਂ ਨੂੰ ਪਤਾ ਨਹੀਂ ਹੁੰਦਾ ਵੀ ਇਹ ਬ੍ਰਦਰ ਸਿਸਟਰ ਆ, ਪਰ ਉਹਨਾਂ ਦੇ ਜਿਹੜੇ ਨੈਗੇਟਿਵ ਕਮੈਂਟ ਹੁੰਦੇ ਹੈਗੇ, ਉਹ ਬਹੁਤ ਬੰਦੇ ਨੂੰ ਜਿਹੜਾ ਤੋੜ ਕੇ ਰੱਖ ਦਿੰਦੇ ਹੈਗੇ।
ਇਹਦਾ ਮਤਲਬ ਤੂੰ ਵਿਆਹ ਤੋਂ ਬਾਅਦ ਨਹੀਂ, ਵਿਆਹ ਤੋਂ ਪਹਿਲਾਂ ਹੀ ਜਨਾਨੀ ਦਿਖਾਓ ਮਹਿਕਮਾ ਸ਼ੁਰੂ ਕਰਤਾ ਸੀਗਾ। ਸੌਰੀ, ਕਿਸੇ ਕਿਸੇ ਨੂੰ ਮੇਰੀ ਇਹ ਗੱਲ ਗਲਤ ਵੀ ਲੱਗ ਸਕਦੀ ਆ ਵੀ ਮੈਂ ਉਹਦੀ ਭੈਣ ਬਾਰੇ ਬੋਲਦੀ ਹਾਂ, ਪਰ ਇਹ ਸਹੀ ਆ ਗੱਲ, ਕਿਉਂਕਿ ਜੇ ਇਹਦੇ 'ਚ ਦਮ ਹੁੰਦਾ ਤਾਂ ਆਪਦੀ ਭੈਣ ਨੂੰ ਵੀਡੀਓ ਦੇ ਵਿੱਚ ਲੈ ਕੇ ਹੀ ਨਾ ਆਉਂਦਾ। ਕੋਈ ਭਰਾ ਨਹੀਂ ਚਾਹੁੰਦਾ ਹੁੰਦਾ ਮੇਰੀ ਭੈਣ ਆਏ ਵੀਡੀਓ ਦੇ ਵਿੱਚ ਆਏ, ਕੋਈ ਉਹਨੂੰ ਗਲਤ ਫਲਤ ਬੋਲੇ। ਇਹ ਆਪਦੀ ਭੈਣ ਦੇ ਸਿਰੋਂ ਚੜ੍ਹਿਆ ਜਿੰਨਾ ਵੀ ਉੱਤੇ ਤੱਕ ਇਹ ਆਇਆ। ਜੇ ਇਹਦੀ ਭੈਣ ਨਾ ਹੁੰਦੀ, ਇਹਦੇ 'ਚ ਕੀ ਮਜਾਲ ਸੀ, ਇਹਦੇ 'ਚ ਕੀ ਦਮ ਸੀਗਾ ਵੀ ਇੱਥੋਂ ਤੱਕ ਪਹੁੰਚ ਜਾਂਦਾ। ਪਹਿਲਾਂ ਆਪਦੀ ਭੈਣ ਦੇ ਸਿਰੋਂ ਭੈਣ ਨੂੰ ਦਿਖਾ ਦਿਖਾ ਕੇ, ਹੁਣ ਆਪਦੀ ਜਨਾਨੀ ਦੇ ਸਿਰੋਂ ਜਨਾਨੀ ਨੂੰ ਦਿਖਾ ਦਿਖਾ ਕੇ ਪੈਸਾ ਕਮਾਉਂਦਾ। ਆਪਦੇ ਦਮ ਇਹਦੇ 'ਚ, ਆਪਦੇ ਜਿਹੜਾ ਆਪਦੀ ਆਪ ਕੁਛ ਕਰ ਲੂਗਾ, ਦਮ ਹੀ ਹੈ ਨਹੀਂ ਗਾ ਇਹਦੇ 'ਚ।
ਵੀ ਮੇਰੀ ਵੀ ਸੋਚ ਇਹ ਚੀਜ਼ ਆ ਵੀ ਤੁਹਾਡੇ ਜਿਹੜੇ ਫੋਲੋਅਰ ਆ ਜਾਂ ਜੋ ਵੀ ਸਬਸਕ੍ਰਾਈਬਰ ਆ, ਇਹ ਤੁਹਾਡੇ ਫੇਸ ਦੇ ਨਾਲ ਆ। ਅੱਜ ਤੁਹਾਡੀ ਆਈਡੀ ਨੂੰ ਕੋਈ ਹੈਕ ਕਰ ਲੂ, ਬੰਦ ਕਰ ਦੂਗਾ, ਪਰ ਜਿਹੜਾ ਤੁਹਾਡਾ ਫੇਸ ਆ ਉਹ ਲੋਕਾਂ ਦੇ ਮੂਹਰੇ ਰਹੂਗਾ। ਵੀ ਹਨਾ ਕਾਫੀ ਜਿਹੜੇ ਲੋਕਾਂ ਨੂੰ ਧੱਕਾ ਲੱਗਿਆ ਸੀ, ਕਿਉਂਕਿ ਨਾ ਵੀ ਮੈਂ ਕਹਿੰਦਾ ਹੁੰਦਾ ਗਾ ਵੀ ਤੁਹਾਡੇ ਚਾਹੇ ਲੱਖ ਮਿਲੀਅਨ ਫੋਲੋਵਰ ਆ, ਜੋ ਵੀ ਆ, ਅੱਜ ਤੁਹਾਡੀ ਆਈਡੀ ਨੂੰ ਵੀ ਹੈਕ ਕਰ ਲੂ, ਬੰਦ ਕਰ ਲੂ, ਉਹ ਫਰਕ ਨਹੀਂ ਪੈਣਾ, ਕਿਉਂਕਿ ਜਿਹੜਾ ਤੁਹਾਡਾ ਚਿਹਰਾ ਹੈਗਾ ਉਹ ਲੋਕਾਂ ਮੂਹਰੇ ਰਹਿਣਾ ਚਾਹੀਦਾ ਹੈਗਾ। ਤੁਸੀਂ ਫਿਰ ਨਵੀਂ ਆਈਡੀ ਬਣਾਓਗੇ ਦਿਨਾਂ ਦੇ ਵਿੱਚ, ਜਿਹੜੇ ਤੁਹਾਡੇ ਚਾਹਣ ਵਾਲੇ ਆ ਤੇ ਤੁਹਾਨੂੰ ਉਹਨਾਂ ਨੂੰ ਫਿਰ ਤੋਂ ਤੁਸੀਂ ਉਹਨਾਂ ਨੂੰ ਜੋੜ ਦੋਗੇ।
ਹਾਂਜੀ।
ਤੇ
ਆ ਜਿਹੜਾ ਪੋਡਕਾਸਟ ਕਰਨ ਆਇਆ, ਇਹ ਵੀ ਸਵਾਦ ਲਈ ਜਾਂਦਾ, ਪੰਪ ਦੇਈ ਜਾਂਦਾ ਉਹਨਾਂ ਨੂੰ, ਆਖੇ ਵੀ ਤੁਹਾਡੀਆਂ ਸ਼ਕਲਾਂ ਕਰਕੇ ਤੁਹਾਡੇ ਸਬਸਕ੍ਰਾਈਬਰ ਆ, ਜੇ ਤੁਸੀਂ ਆਪਦੀਆਂ ਸ਼ਕਲਾਂ ਦਿਖਾਓ ਤਾਂ ਤੁਹਾਡੇ ਸਬਸਕ੍ਰਾਈਬਰ ਨਹੀਂ ਇੰਨੇ ਹੋਣੇ ਸੀਗੇ। ਵੀ ਅੰਬ ਚੂਸ ਕੇ ਜਿਵੇਂ ਸਿੱਟਿਆ ਹੁੰਦਾ, ਉਹ ਜਿਹੀਆਂ ਇਹਨਾਂ ਦੀਆਂ ਸ਼ਕਲਾਂ। ਤੈਨੂੰ ਲੱਗਦਾ ਕਿਸੇ ਪਾਸੇ ਸੋਹਣੇ ਆ? ਨਮੂਨੇ ਜੇ ਕਿੱਥੋਂ ਆਈਆਂ ਇਹ ਨਵੀਆਂ ਤੋਂ ਨਵੀਆਂ ਆਈਟਮਾਂ? ਰੱਬ ਵੀ ਆਪਦੇ ਆਪ ਨੂੰ ਨਾ ਕਹਿੰਦਾ ਹੋਊਗਾ ਵੀ ਕਿੱਥੋਂ ਮੈਂ ਭੁੱਲ ਕਰ ਲਈ ਇਹਨਾਂ ਨੂੰ ਬਣਾ ਕੇ, ਇਹਨਾਂ ਨੂੰ ਭੇਜ ਕੇ ਧਰਤੀ 'ਤੇ। ਧਰਤੀ 'ਤੇ ਭੇਜਣ ਦੇ ਲਾਇਕ ਹੈ ਨਹੀਂ ਸੀਗੇ। ਇਹਨਾਂ ਨੂੰ ਸਿੱਟੋ ਸੂਰਜ ਦੇ ਕੋਲੇ, ਕਰੋ ਸਵਾਹ ਇਹਨਾਂ ਨੂੰ। ਕਿੱਥੋਂ ਆ ਗਏ ਇਹ ਧਰਤੀ 'ਤੇ? ਕੱਢੋ ਬਾਹਰ ਇਹਨਾਂ ਨੂੰ ਪੰਜਾਬ 'ਚੋਂ, ਧਰਤੀ 'ਚੋਂ। ਮੈਂ ਕਹਿੰਦੀ ਜਿਹੜੀ ਹੁਣ ਮਿਸਾਈਲ ਚੱਲੂਗੀ ਨਾ, ਜਦੋਂ ਵੀ ਚੱਲੂਗੀ, ਉਹਦੇ ਨਾਲ ਨਾ ਰੱਸੀਆਂ ਨਾਲ ਬੰਨ੍ਹ ਕੇ ਭੇਜੋ ਇਹਨਾਂ ਨੂੰ ਧਰਤੀ ਤੋਂ ਬਾਹਰ। ਉੱਥੋਂ ਦੇ ਲੋਕ ਆ ਇਹ, ਗਲੈਕਸੀ 'ਚ ਰਹਿਣ ਵਾਲੇ ਆ, ਇੱਥੋਂ ਦੇ ਰਹਿਣ ਵਾਸਤੇ ਨਹੀਂ ਗੇ ਇਹ। ਵੈਸੇ ਵੀ ਉੱਥੋਂ ਦੇ ਰਹਿਣ ਦੇ ਲਾਇਕ ਵੀ ਹੈ ਨਹੀਂ ਗੇ ਇਹ। ਗਲੈਕਸੀ 'ਚ ਜਾ ਕੇ ਹੀ ਆਪਦਾ ਗੰਦ ਹੀ ਫੈਲਾਉਣਗੇ, ਗੰਦ ਹੀ ਪਾਉਣਾ ਇਹਨਾਂ ਨੇ ਉੱਥੇ ਜਾ ਕੇ।
ਹਾਂਜੀ।
ਫਿਰ ਉਸ ਤੋਂ ਬਾਅਦ?
ਤੇ ਬਸ ਆਪਾਂ ਆਪਣੀ ਮਰਜ਼ੀ ਨਾਲ ਚੱਲੀ ਗਏ ਤੇ ਅੱਗੇ ਅੱਗੇ ਆਪਣਾ ਕੰਮ ਵਧੀ ਗਿਆ। ਬਟ ਉਹਦੇ ਤੇ ਜਦੋਂ ਆਪਣੇ ਫੋਲੋਵਰ ਇਨਕਰੀਜ਼ ਹੋਏ, ਉਦੋਂ ਜਦੋਂ ਆਪਣਾ ਟਾਈਮ ਆਇਆ, ਉਦੋਂ ਟਿਕਟੋਕ ਵੀ ਬੰਦ ਹੋ ਗਿਆ।
ਹਾਂਜੀ, ਹਾਂ, ਉਦੋਂ ਟਿਕਟੋਕ ਆਈਡੀ ਆਪਣੀ ਇੰਡੀਆ ਦੇ ਵਿੱਚ ਬੈਨ ਕਰਤੀ ਸੀਗੀ ਤੇ
ਵੇ ਭਰਾਵਾ, ਟਿਕਟੋਕ ਵੀ ਤਾਂ ਕਰਕੇ ਬੈਨ ਹੋ ਗਿਆ, ਉਹਨੂੰ ਵੀ ਪਤਾ ਸੀਗਾ ਜੇ ਸੁੱਕੀ ਹੱਡੀ ਟਿਕਟੋਕ 'ਤੇ ਫੇਮਸ ਹੋ ਗਈ, ਫੋਲੋਅਰ ਇਹਦੇ ਵੱਧ ਗਏ, ਤਾਂ ਇਹਨੇ ਸੁੱਕੀ ਹੱਡੀ ਨੇ ਹਵਾ 'ਚ ਉੱਡਿਆ ਫਿਰਨਾ। ਬਾਅਦ 'ਚ ਕਿਤੇ ਐਂ ਨਾ ਹੋਵੇ ਹਵਾ ਨਾਲ ਉੱਡ ਕੇ ਚੀਨ 'ਚ ਹੀ ਪਹੁੰਚ ਜੇ ਉੱਥੇ ਜਾ ਕੇ। ਹੁਣ ਤਾਂ ਇੱਥੇ ਇੰਡੀਆ 'ਚ ਹੀ ਨਹੀਂ ਬੈਠਾ ਮਾਂ, ਤੇ ਚੀਨ 'ਚ ਜਾ ਕੇ ਤਾਂ ਪਤਾ ਨਹੀਂ ਕੀ ਕੁਛ ਕਰੂਗਾ।
ਉਸ ਤੋਂ ਬਾਅਦ ਤੁਸੀਂ ਫਿਰ ਜਾਰੀ ਰੱਖਿਆ ਕਿੱਦਾਂ ਫਿਰ ਇਹ?
ਉਸ ਤੋਂ ਬਾਅਦ ਇੱਕ ਵਾਰੀ ਤਾਂ ਮਤਲਬ ਦਿਲ ਜਿਹਾ ਟੁੱਟ ਗਿਆ, ਮੈਂ ਕਿਹਾ ਬਸ।
ਹਾਂ, ਜਦੋਂ ਇੰਨੀ ਮਿਹਨਤ ਕੀਤੀ ਹੋਵੇ ਤੇ ਦਿਲ ਟੁੱਟ ਜਾਂਦਾ।
ਦਿਲ ਜਿਹਾ ਟੁੱਟ ਗਿਆ। ਚਲੋ ਕੋਈ ਨਾ, ਆਪਣੇ ਤਾਂ ਥੋੜ੍ਹੇ ਸੀਗੇ ਤੇ ਚਲੋ ਜਿਨ੍ਹਾਂ ਦੇ ਮਿਲੀਅਨ ਚ ਆ, ਦੁੱਖ ਤਾਂ ਜ਼ਿਆਦਾ ਉਹਨਾਂ ਨੂੰ ਹੋਇਆ।
ਹਾਂ, ਉਦੋਂ ਬਹੁਤ ਜਿਹੜਾ ਧੱਕਾ ਲੱਗਿਆ
ਚਲੋ ਆਪਾਂ ਤਾਂ ਇਹ
ਪਰ ਇੱਕ ਨਾ ਕਹਿੰਦੇ ਹੁੰਦੇ
ਦਿਲ ਟੁੱਟਣ ਨੂੰ ਬਹੁਤ ਤੂੰ ਤਾਜ ਮਹਿਲ ਬਣਾਇਆ ਸੀਗਾ ਵੀ ਜਿਹੜਾ ਤੂੰ ਸੋਚਿਆ ਸੀਗਾ ਜਦੋਂ ਮੇਰਾ ਵਿਆਹ ਹੋਇਆ ਮੈਂ ਆਪਦੀ ਘਰਵਾਲੀ ਨੂੰ ਗਿਫਟ 'ਚ ਦੇ ਦੂੰਗਾ, ਪਹਿਲਾਂ ਹੀ ਤਾਜ ਮਹਿਲ ਬਣਾ ਕੇ ਰੱਖ ਲੈਨਾ, ਤੇ ਉਹ ਕਿਸੇ ਨੇ ਲੱਤ ਮਾਰ ਕੇ ਢਾਹ ਤਾ ਤੇਰਾ ਮਿੱਟੀ ਦਾ ਬਣਿਆ ਵਾ। ਦਿਲ ਟੁੱਟ ਗਿਆ ਤੇਰਾ ਵੱਡੇ ਆਸ਼ਿਕ ਦਾ।
ਇੰਸਟਾਗ੍ਰਾਮ ਤੇ ਕਿੱਦਾਂ ਵੀਡੀਓ ਪਾਉਣੀਆਂ ਸਟਾਰਟ ਕੀਤੀਆਂ?
ਇੰਸਟਾਗ੍ਰਾਮ ਤੇ ਇਦਾਂ ਹੀ, ਮਤਲਬ ਕਿ ਵੀਡੀਓ ਦਾ ਮੈਨੂੰ ਸ਼ੌਂਕ ਸੀ ਸਟਾਰਟਿੰਗ ਤੋਂ ਹੀ। ਮੈਂ ਸਿੰਪਲ ਫੋਨ ਤੇ ਬਣਾਉਂਦਾ ਸੀ ਤੇ ਚਲੋ ਜਿੱਦਾਂ ਹੀ ਬਣ ਜਾਂਦੀ ਸੀ, ਆਪਣੇ ਵੱਲੋਂ ਤਾਂ ਬੈਸਟ ਹੀ ਬਣਾਉਂਦੇ ਸੀ। ਤੇ ਉਦੋਂ ਫੋਨ ਨਹੀਂ ਹੁੰਦੇ ਸੀ।
ਠੀਕ ਹੈ।
ਤੇ ਉਸ ਤੋਂ ਬਾਅਦ
ਉਦੋਂ ਆਖੇ ਫੋਨ ਨਹੀਂ ਹੁੰਦੇ ਸੀਗੇ। ਨਹੀਂ, ਮੈਨੂੰ ਦੱਸ ਵੀ ਜੇ ਉਦੋਂ ਫੋਨ ਨਹੀਂ ਹੁੰਦੇ ਸੀਗੇ, ਤੂੰ ਵੀਡੀਓ ਆਪਦੀ ਹੱਥ ਨਾਲ ਬਣਾ ਲੈਂਦਾ ਸੀਗਾ? ਰੱਬ ਨੇ ਤੇਰੇ ਹੱਥ 'ਚ ਕੈਮਰਾ ਫਿੱਟ ਕਰਕੇ ਭੇਜਿਆ ਸੀਗਾ ਵੀ ਹਾਂ, ਉਹਨੂੰ ਪਤਾ ਸੀਗਾ ਰੱਬ ਨੂੰ ਤੂੰ ਜਾ ਕੇ ਥੱਲੇ ਵੀਡੀਓ ਬਣਾਉਣਾ, ਕੰਜਰਖਾਨਾ ਕਰਨਾ, ਤੇ ਉਹਨੇ ਤੇਰੇ ਹੱਥ 'ਚ ਕੈਮਰਾ ਫਿੱਟ ਕਰਕੇ ਭੇਜਤਾ ਵੀ ਚੱਲ ਕੋਈ ਨਾ ਪੁੱਤ, ਥੱਲੇ ਫੋਨ ਜਿਹੜੇ ਹਜੇ ਆਏ ਨਹੀਂ ਗੇ, ਉਹਨਾਂ ਦਾ ਆਵਿਸ਼ਕਾਰ ਨਹੀਂ ਹੋਇਆ ਗਾ, ਤੇ ਮੈਂ ਤੇਰੇ ਹੱਥ 'ਚ ਹੀ ਕੈਮਰਾ ਭੇਜ ਦਿੰਦਾ ਫਿੱਟ ਕਰਕੇ, ਚੰਗਾ ਉੱਥੇ ਜਾ ਕੇ ਵੀਡੀਓ ਬਣਾਈ ਚੱਲੀਂ।
ਤੂੰ ਬਹੁਤ ਵੇਖ, ਉਦੋਂ 1947-45 ਚ ਵੀਡੀਓ ਬਣਾਉਣ ਲੱਗਾ ਸੀ ਨਾ, ਜਦੋਂ ਫੋਨ ਨਹੀਂ ਹੁੰਦੇ ਸੀਗੇ। ਬੈਠਾ ਵੀ ਐਂ ਆ, ਕੱਪੜੇ ਵੀ ਐਂ ਪਾਏ ਜਿਵੇਂ 1947-45 ਚ ਨਹੀਂ ਪਾਉਂਦੇ ਹੁੰਦੇ ਸੀਗੇ ਲੋਕੀ, ਪੈਂਟਾਂ ਸ਼ਰਟਾਂ ਖੁੱਲ੍ਹੀਆਂ ਜਿਹੀਆਂ, ਉਵੇਂ ਲੱਗਦਾ ਜਮਾਂ ਪੁਰਾਣੇ ਜ਼ਮਾਨੇ ਦਾ।
ਮੈਂ ਇੰਸਟਾਗ੍ਰਾਮ ਤੇ ਪਾਉਣੀ ਸਟਾਰਟ ਕਰਤੀ, ਦੋ ਚਾਰ ਲਾਈਕ ਆਉਣੇ ਤੇ ਚਲੋ ਇੰਨੇ ਨਾਲ ਹੀ ਖੁਸ਼ ਹੋ ਜਾਂਦੇ ਸੀ। ਤੇ ਇਦਾਂ ਹੀ ਹੌਲੀ ਹੌਲੀ ਵੀਡੀਓ ਪਾਉਂਦੇ ਗਏ ਤੇ ਉਸ ਤੋਂ ਬਾਅਦ ਆਪਾਂ ਨੂੰ ਰਿਜ਼ਲਟ ਮਿਲਦਾ ਗਿਆ ਤੇ ਇਦਾਂ ਹੀ ਆਪਾਂ ਅਗਾਂਹ ਵਧਦੇ ਗਏ।
ਓਕੇ, ਤੇ ਜਿਹੜਾ
ਦੋ ਚਾਰ ਲਾਈਕ ਮਿਲਦੇ ਸੀ, ਇੰਨੇ 'ਚ ਵਿਚਾਰੇ ਪੰਪ 'ਚ ਆ ਜਾਂਦੇ ਸੀਗੇ ਵੀ ਹਾਂ, ਸਾਨੂੰ ਦੋ ਚਾਰ ਲਾਈਕ ਆ ਗਏ।
ਤੁਹਾਡਾ ਨਬੂ ਤੁਹਾਡੀ ਲਾਈਫ ਦੇ ਵਿੱਚ ਆਉਣਾ, ਇਹ ਕਿੱਦਾਂ? ਤੁਹਾਡੀ ਲਵ ਮੈਰਿਜ ਆ? ਸਭ ਤੋਂ ਪਹਿਲਾਂ ਇਹ ਪੁੱਛਾਂਗੇ।
ਹਾਂਜੀ, ਹਾਂਜੀ।
ਠੀਕ ਆ।
ਹਾਂਜੀ, ਲਵ ਮੈਰਿਜ ਆ।
ਮਾਰ ਕੇ ਮੁੱਕੀ ਮੈਂ ਐਮਾਜ਼ੋਨ ਦੇ ਜੰਗਲਾਂ 'ਚ ਸੱਟ ਦੇਣਾ ਤੈਨੂੰ, ਬਾਂਦਰ ਆਇਆ, ਆਇਆ ਵੱਡਾ ਲਵ ਮੈਰਿਜ ਕਰਾਉਣ ਵਾਲਾ। ਸ਼ਕਲ ਹੈਗੀ ਲਵ ਮੈਰਿਜ ਕਰਾਉਣ ਵਾਲੀ? ਵੈਸੇ ਵੀ ਤੇਰਾ ਵਿਆਹ ਆਈਂ ਹੋਣਾ ਸੀ ਲਵ ਮੈਰਿਜ ਨਾਲ ਹੀ, ਕਿਸੇ ਕੁੜੀ ਨੂੰ ਫਸਾ ਕੇ ਨਾ ਆਪਦੇ ਚੱਕਰ 'ਚ ਫੇਰ ਹੀ ਵਿਆਹ ਹੋਣਾ ਸੀਗਾ। ਨਹੀਂ ਤਾਂ ਜੇ ਕੋਈ ਰਿਸ਼ਤੇ ਵਾਲਾ ਤੈਨੂੰ ਵੇਖਣ ਆਉਂਦਾ ਤਾਂ ਵੇਖ ਕੇ ਮੁੜ ਜਾਣਾ ਸੀ ਨਾਲ ਦੀ ਨਾਲ। ਪਹਿਲੀ ਗੱਲ, ਜੋ ਵਿਆਹ ਤੋਂ ਪਹਿਲਾਂ ਕੁੜੀ ਨੂੰ ਫੋਟੋ ਦਿਖਾਉਂਦੇ, ਕੁੜੀ ਨੂੰ ਉੱਥੇ ਹੀ ਕਹਿ ਦੇਣਾ ਸੀ, ਨਾ ਮੈਂ ਤਾਂ ਨਹੀਂ ਕਰਾਉਂਦੀ, ਮਰ ਜੂੰਗੀ, ਸੜੀ ਮਰ ਜੂੰਗੀ, ਪਰ ਇਹਦੇ ਨਾਲ ਵਿਆਹ ਨਹੀਂ ਕਰਾਉਂਦੀ ਗੀ, ਸੁੱਕੀ ਹੱਡੀ ਨਾਲ, ਕਾਲੇ ਕਲੂਟੇ ਨਾਲ। ਤੈਨੂੰ ਤਾਂ ਸ਼ਕਲ ਤੋਂ ਹੀ ਦੇਖ ਕੇ ਲੱਗਦਾ ਵੀ ਹਾਂ, 3600 ਨਸ਼ੇ ਕਰਦਾ ਹੋਊਗਾ ਤੂੰ।
ਤੇ ਕਿੱਦਾਂ ਤੁਹਾਨੂੰ ਮਿਲੇ ਨਬੂ?
ਇਹ ਮਤਲਬ ਕਿ ਅਸੀਂ ਇੰਸਟਾ ਤੇ ਮਿਲੇ ਸੀਗੇ।
ਠੀਕ ਆ।
ਹਾਂਜੀ, ਹਾਂਜੀ।
ਓਕੇ, ਕਿੰਨਾ ਟਾਈਮ ਰਿਲੇਸ਼ਨ ਜਿਹੜਾ ਤੁਹਾਡਾ ਰਿਹਾ?
2-3 ਸਾਲ।
2-3 ਸਾਲ। 2-3 ਸਾਲ ਤੋਂ ਬਾਅਦ ਤੁਸੀਂ ਮੈਰਿਜ ਕਰਵਾ ਲਈ ਸੀ?
ਹਾਂਜੀ, ਹਾਂਜੀ।
ਠੀਕ ਆ।
ਹਾਂਜੀ।
ਇੱਕ ਗੱਲ ਦੱਸ ਮੈਨੂੰ ਡੱਬੋ, ਤੈਨੂੰ ਇਹਦੇ 'ਚ ਕੀ ਦਿਸਿਆ ਸੁੱਕੀ ਹੱਡੀ 'ਚ? ਨਾ ਹੋਰ ਬਥੇਰੇ ਮੁੰਡੇ ਸੀਗੇ ਜਹਾਨ ਤੇ, ਤੈਨੂੰ ਹੋਰ ਕੋਈ ਪਸੰਦ ਹੀ ਨਹੀਂ ਆਇਆ, ਸੁੱਕੀ ਹੱਡੀ ਪਸੰਦ ਆਇਆ? ਕਿ ਪੈਸੇ ਪਿੱਛੇ ਤੂੰ ਮਰ ਗਈ, ਹਾਂ ਚੱਲ ਥੋੜ੍ਹਾ ਬਹੁਤ ਫੇਮਸ ਆ ਤੇ ਕੁਛ ਜਾ ਕੇ ਮੈਂ ਜਦੋਂ ਉਹ ਵਲੌਗ ਦੇ ਵਿੱਚ ਆ ਗਈ, ਮੇਰੇ ਕਰਕੇ ਥੋੜ੍ਹਾ ਬਹੁਤ ਫੇਮਸ ਹੋ ਜਾਊਗਾ, ਪੈਸਾ ਬਣ ਜਾਇਆ ਕਰੂਗਾ, ਤੇ ਉਸੇ ਚੱਕਰ 'ਚ ਆ ਗਈ, ਫੇਮ ਦੇ ਚੱਕਰ 'ਚ ਆ ਗਈ ਤੂੰ ਇਹਦੇ ਨਾਲ। ਜਿਵੇਂ ਉਹਨੇ ਗੁਰਪ੍ਰੀਤ ਨੇ ਭਗਵੰਤ ਮਾਨ ਨਾਲ ਵਿਆਹ ਕਰਾਇਆ ਸੀਗਾ, ਚੱਲ ਭਗਵੰਤ ਮਾਨ ਆ, ਵੱਡਾ ਆਦਮੀ ਆ, ਪੈਸਾ ਪੂਸਾ ਵਾਧੂ ਇਹਦੇ ਕੋਲ, ਉਮਰ ਦਾ ਕੀ ਜਾਂਦਾ, ਸ਼ਕਲ ਦਾ ਕੀ ਜਾਂਦਾ, ਉਵੇਂ ਤੂੰ ਕਰ ਲਿਆ ਹੁਣ।
बात तो सही है।
ਤੇ ਸਭ ਤੋਂ ਪਹਿਲਾਂ ਮੈਸੇਜ ਕਿਹਨੇ ਕੀਤਾ ਸੀ?
ਮੈਂ ਹੀ ਕੀਤਾ ਸੀ।
ਤੇ ਤੁਸੀਂ ਫਿਰ?
ਐਕਚੁਅਲੀ ਇਹ ਵੀਡੀਓਜ਼ ਬਣਾਉਂਦੇ ਸੀਗੇ ਨਾ।
ਹਾਂ, ਹਾਂ।
ਸੋ ਮਤਲਬ ਹੁੰਦਾ ਨਾ ਇੱਦਾਂ, ਜਦੋਂ ਮੈਂ ਇਹਨਾਂ ਦੀ ਵੀਡੀਓਜ਼ ਪਹਿਲਾਂ ਤੋਂ ਹੀ, ਮਤਲਬ ਇਹਨਾਂ ਦੀ YouTube ਤੇ ਵੀ ਹੁੰਦੀਆਂ ਸੀ ਵੀਡੀਓਜ਼, ਤਾਂ ਮੈਂ ਤਾਂ ਮੰਮਾ ਨੇ ਇਹਨਾਂ ਦੇ ਵਲੌਗਸ ਵਗੈਰਾ ਨਾ, ਦੋ ਤਿੰਨ ਵਲੌਗਸ ਪਾਏ ਸੀ। ਇੱਕ ਇਹਨਾਂ ਦਾ ਸੀ ਬਰਥਡੇ ਵਾਲਾ ਵਲੌਗ।
ਠੀਕ ਹੈ।
ਸਭ ਤੋਂ ਪਹਿਲਾਂ।
ਸਭ ਤੋਂ ਪਹਿਲਾਂ ਇੱਕ ਬਰਥਡੇ ਵਾਲਾ ਵਲੌਗ ਸੀ, ਉਹ ਵੀ ਦੇਖਿਆ। ਮਤਲਬ ਮੈਨੂੰ ਇਹਨਾਂ ਦੀ ਮਤਲਬ ਵੌਇਸ ਹੋ ਗਈ, ਲੁੱਕ ਹੋ ਗਈ, ਜੋ ਕਿ ਮੈਨੂੰ ਵੈਸੇ ਅੱਛੀ ਲੱਗਦੀ ਸੀ। ਇਹ ਨਹੀਂ ਸੀ ਕਿ ਇਹੀ ਮਤਲਬ ਹਸਬੈਂਡ ਮਤਲਬ ਹਸਬੈਂਡ ਬਣ ਕੇ ਮਤਲਬ ਫਿਊਚਰ 'ਚ ਮਿਲਣਗੇ।
ਸਮਝ ਗਿਆ। ਉਹ ਤਾਂ ਜਿੱਦਾਂ ਫੈਨ ਤੌਰ ਤੇ ਤੁਸੀਂ ਉਹਨਾਂ ਨੂੰ ਦੇਖ ਰਹੇ ਸੀਗੇ।
ਓਨਲੀ ਫੈਨ ਤੌਰ ਤੇ, ਜਸਟ ਵੈਸੇ ਮਤਲਬ ਇੱਦਾਂ ਦਾ ਕੁਝ ਆਈਡੀਆ ਨਹੀਂ ਸੀ।
YouTube ਤੇ ਇੰਸਟਾਗ੍ਰਾਮ ਤੇ ਇੱਕ ਦੋ ਦੀਆਂ ਵੀਡੀਓ ਦੇਖ ਕੇ ਤੈਨੂੰ ਐਂ ਹੋ ਗਿਆ ਵੀ ਹਾਂ, ਸੋਸ਼ਲ ਮੀਡੀਆ ਤੇ ਆਉਂਦਾ ਖਣੀ ਕਿੱਡਾ ਕੁ ਵੱਡਾ ਸਟਾਰ ਹੋਊਗਾ, ਕਿੰਨਾ ਕੁ ਫੇਮਸ ਹੋਊਗਾ। ਵੈਸੇ ਵੀ ਤੁਹਾਡੇ ਵਰਗੇ ਵਲੌਗਰਾਂ ਨੂੰ ਕੀ ਪਤਾ ਹੋਊਗਾ ਵੀ ਫਿਲਮ ਸਟਾਰ ਕਿਹੜੇ ਹੁੰਦੇ ਆ, ਵੱਡੇ ਸੈਲੀਬ੍ਰਿਟੀ ਕਿਹੜੇ ਹੁੰਦੇ, VIP ਬੰਦੇ ਕਿਹੜੇ ਹੁੰਦੇ ਹੈਗੇ। ਤੁਹਾਨੂੰ ਤਾਂ ਆਹੀ ਹੈ ਜਿਹੜੇ ਤੁਹਾਡੇ ਵਰਗੇ ਗੰਦ ਪਾਈ ਜਾਂਦੇ ਸੋਸ਼ਲ ਮੀਡੀਆ ਤੇ, ਤੁਹਾਡੇ ਵਾਸਤੇ ਤਾਂ ਉਹੀ ਸੁਪਰ ਸਟਾਰ ਆ। ਜਿਵੇਂ ਉਹ ਕਾਲੋ ਤੇ ਕਾਲੋ ਦੀ ਭੈਣ ਭੂਰੋ ਕਹਿੰਦੀਆਂ ਸਾਡੀ ਦੀਪ ਸਰਦਾਰਨੀ ਫੇਵਰੇਟ ਉਹ ਆ, ਐਕਟਰਨੀ ਆ, ਸਾਡਾ ਜੇ ਮਨ ਕਰੂਗਾ ਤਾਂ ਅਸੀਂ ਫਿਲਮਾਂ ਫੁਲਮਾਂ 'ਚ ਕੰਮ ਕਰਨ ਨੂੰ ਕਿਤੇ ਮਿਲੂਗਾ ਤਾਂ ਅਸੀਂ ਦੀਪ ਸਰਦਾਰਨੀ ਨਾਲ ਕੰਮ ਕਰਨਾ ਚਾਹਵਾਂਗੇ। ਉਹ ਹਾਲ ਤੁਹਾਡਾ। ਤੇ ਤਾਂ ਕਰਕੇ ਤੂੰ ਇਹਦੇ ਨਾਲ ਚੱਲ ਗੱਲਬਾਤ ਕਰਨੀ ਸ਼ੁਰੂ ਕਰਤੀ। ਹੁਣ ਜਿਵੇਂ ਪੋਡਕਾਸਟ ਕਰਨ ਆਇਆ, ਇਹਨੂੰ ਨਹੀਂ ਪਤਾ ਲੱਗਦਾ ਵੀ ਮੈਂ ਪੋਡਕਾਸਟ ਕਿਹੜੇ ਬੰਦੇ ਦਾ ਕਰਨਾ, ਕਿਹੜੇ ਦਾ ਨਹੀਂ, ਤੇ ਕਿਹੋ ਜਿਹੇ ਸਵਾਲ ਪੁੱਛਣੇ ਆ। ਬਾਂਦਰ ਮੂੰਹ ਆਇਆ, ਇਹ ਵੀ ਇਹਨਾਂ ਕੋਲ ਆ ਗਿਆ। ਕੀ ਇਹਨਾਂ ਨੇ ਕੀ ਸਟਰਗਲ ਕੀਤਾ, ਕੀ ਹੈ ਇਹਨਾਂ ਦੀ ਅੱਜ ਲਾਈਫ 'ਚ, ਜਿਹੜੇ ਤੂੰ ਇਹਨਾਂ ਦਾ ਪੋਡਕਾਸਟ ਕਰਨ ਆ ਗਿਆ? ਗਧਿਆ ਆ, ਸੁੱਡਲਾ ਡੰਗਰਾ, ਚੱਜ ਦੇ ਬੰਦੇ ਨਹੀਂ ਲੱਭਦੇ ਤੁਹਾਨੂੰ ਪੋਡਕਾਸਟ ਕਰਨ ਨੂੰ, ਇੰਟਰਵਿਊ ਲੈਣ ਨੂੰ? ਹਜ਼ਾਰਾਂ ਲੋਕ ਪਏ ਆ, ਕਿੰਨੇ ਕਿੰਨੇ ਵਧੀਆ ਬੰਦੇ ਪਏ, ਉਹਨਾਂ ਦਾ ਜਾ ਕੇ ਇੰਟਰਵਿਊ ਲਓ। ਆਏ ਜਾਂਦੇ ਆ ਸੜੀਆਂ ਬੂਥੀਆਂ ਕੋਲ ਇੰਟਰਵਿਊ ਲੈਣ ਇਹ।
ਬਾਕੀ ਮਤਲਬ ਕਿ ਇਹਨਾਂ ਦੀ ਮੈਨੂੰ ਨਾ ਇੱਕ ਵਾਰ ਇੰਸਟਾਗ੍ਰਾਮ ਤੇ ਆਈਡੀ ਮਿਲੀ ਤੇ ਮੈਂ ਇਹਨਾਂ ਦੀ ਨਾ ਇੱਕ ਬਹੁਤ ਹੀ ਮਤਲਬ ਇਹਨਾਂ ਦੀ ਰੀਲ ਸੀਗੀ, ਉਹਦੀ ਮੈਂ ਸਟੋਰੀ ਲਗਾ ਦਿੱਤੀ ਸੀ।
ਠੀਕ ਹੈ।
ਜਿਸ ਦਿਨ ਮੈਂ ਸਟੋਰੀ ਲਗਾਈ, ਉਸੀ ਦਿਨ ਇਹਨਾਂ ਦਾ ਮੈਸੇਜ ਹਾਂਜੀ।
ਮੈਸੇਜ ਆ ਗਿਆ। ਚਲੋ ਵਧੀਆ ਰਿਹਾ ਤੁਹਾਡਾ ਜਿਹੜਾ।
ਆਖੇ ਮੈਂ ਇਹਦੀ ਇੱਕ ਵੀਡੀਓ ਵੇਖੀ ਇੰਸਟਾਗ੍ਰਾਮ ਤੇ, ਰੀਲ ਵੇਖੀ ਤੇ ਚੱਕ ਕੇ ਸਟੋਰੀ ਲਾਤੀ, ਤੇ ਸਟੋਰੀ ਲਾਉਣ ਤੋਂ ਬਾਅਦ ਇਹਨਾਂ ਦਾ ਮੈਸੇਜ ਆ ਗਿਆ। ਉਹ ਵਿਚਾਰਾ ਤੇਰੀ ਉਡੀਕ ਕਰੀ ਜਾਂਦਾ ਸੀਗਾ ਵੀ ਹਾਂ, ਤੂੰ ਸਟੋਰੀ ਲਾਏਂਗੀ ਤੇ ਮੈਂ ਫਿਰ ਇਹਨੂੰ ਮੈਸੇਜ ਕਰੂੰਗਾ, ਉਦੋਂ ਬਾਅਦ ਪ੍ਰਪੋਜ਼ ਕਰੂੰਗਾ ਇਹਨੂੰ। ਵੀ ਤੈਨੂੰ ਵੀ ਪਤਾ ਸੀਗਾ ਵੀ ਜੇ ਮੈਂ ਇਹਦੀ ਸਟੋਰੀ ਲਾਤੀ ਤੇ ਮੈਨੂੰ ਪੱਕਾ ਮੈਸੇਜ ਕਰੂਗਾ। ਇਹਦਾ ਮਤਲਬ ਜਿਹੜੀਆਂ ਕੁੜੀਆਂ ਸਟੋਰੀ ਲਾਉਂਦੀਆਂ ਹੋਣਗੀਆਂ ਇਹਦੀ ਵੀਡੀਓ ਦੀਆਂ, ਵੈਸੇ ਤਾਂ ਕਿਹੜੀ ਲਾਉਂਦੀ ਹੋਊਗੀ? ਕੋਈ ਨਹੀਂ ਲਾਉਂਦੀ ਹੋਣੀ। ਤੇਰੇ ਵਰਗੀ ਕੋਈ ਪਾਗਲ ਸਿੱਧਰੀ ਹੋਊਗੀ ਜਿਹੜੀ ਲਾਉਂਦੀ ਹੋਊਗੀ ਸਟੋਰੀ, ਜਾਂ ਜਿਹੜੀ ਵੀ ਲਾਉਂਦੀ ਹੋਊਗੀ ਉਹਨਾਂ ਸਾਰੀਆਂ ਨੂੰ ਮੈਸੇਜ ਕਰਦਾ ਹੋਊਗਾ ਨਾ ਇਹ, ਇਹਦਾ ਮਤਲਬ ਤਾਂ ਹੀ ਇਹਨੇ ਤੈਨੂੰ ਕਰਤਾ।
ਹਾਂਜੀ।
ਤੇ ਫਿਰ YouTube ਦਾ ਸਫ਼ਰ ਕਿੱਦਾਂ ਰਿਹਾ ਹੈਗਾ? YouTube ਤੇ ਤਾਂ ਮੇਰੇ ਹਿਸਾਬ ਨਾਲ ਤੁਸੀਂ ਇਹਨਾਂ ਦੇ ਨਾਲ ਹੀ ਆਏ ਹੋ। ਉਦੋਂ YouTube ਦਾ ਕੰਮ ਕਰਦੇ ਸੀ?
YouTube ਤੋਂ ਮੈਂ ਪਹਿਲਾਂ ਹੀ ਕਰਦਾ।
ਪਹਿਲਾਂ ਵੀ ਕਰਦੇ ਸੀ?
ਹਾਂ, ਮੇਰੇ ਉਦੋਂ 30K plus ਹੀ ਸੀਗੇ।
ਠੀਕ ਹੈ, ਜਦੋਂ ਮੈਰਿਜ ਹੋਈ ਹੈ।
ਹਾਂਜੀ, ਹਾਂਜੀ।
ਠੀਕ ਹੈ। ਤੇ YouTube ਤੇ ਵੀ Instagram ਦੇ ਨਾਲ ਹੀ ਆਏ ਹੋ ਤੁਸੀਂ?
ਹਾਂਜੀ, ਹਾਂਜੀ।
ਲਓ ਬਸ, ਮੈਂ ਤਾਂ ਪਹਿਲਾਂ ਹੀ ਕਹਿ ਕੇ ਹਟੀ ਆਂ ਵੀ ਇਹਦੇ ਫੋਲੋਅਰ ਵੇਖ ਲਏ, ਹਾਂ, YouTube ਤੇ ਇਹਨੂੰ ਪਤਾ ਲੱਗ ਗਿਆ ਪੈਸਾ ਆਉਂਦਾ ਵੀ ਚੰਗਾ ਖਾਸਾ ਪੈਸਾ ਕਮਾਉਂਦਾ ਹੋਊਗਾ, ਉਹਦੇ ਚੱਕਰ 'ਚ ਇਹਦੇ ਕੋਲ ਆਈ, ਨਹੀਂ ਤਾਂ ਸੁੱਕੀ ਹੱਡੀ ਕੋਲ ਇਹਨੇ ਕਿੱਥੋਂ ਆਉਣਾ ਸੀਗਾ, ਕਿੱਥੋਂ ਇਹਨੇ ਵਿਆਹ ਕਰਵਾਉਣਾ ਸੀਗਾ। ਫੇਮ ਦੇ ਚੱਕਰ 'ਚ ਆਈ ਵੀ ਚੱਲ ਮੈਂ ਵੀ YouTube ਤੇ ਆ ਜਾਊਂਗੀ, ਲੋਕ ਮੈਨੂੰ ਵੀ ਦੇਖਣ ਲੱਗ ਜਾਣਗੇ, ਪਹਿਚਾਨਣ ਲੱਗ ਜਾਣਗੇ। ਵੀ ਇਹਨੂੰ ਭੁਲੇਖਾ ਹੋ ਗਿਆ ਕਿਤੇ ਮੈਂ ਵੀ ਇਹਦੇ ਵਾਂਗੂ ਫਿਲਮ ਸਟਾਰ ਬਣ ਜਾਊਂਗੀ, ਵੱਡੀ ਸੈਲੀਬ੍ਰਿਟੀ ਬਣ ਜਾਊਂਗੀ। ਨਿਕਲ ਗਏ ਤੇਰੇ ਵਹਿਮ, ਕੋਈ ਸੈਲੀਬ੍ਰਿਟੀ ਨਹੀਂ, ਲੱਖ ਲੱਖ ਦੀਆਂ ਲਾਹਨਤਾਂ ਪੈਂਦੀਆਂ ਇੱਦਾਂ।
ਹੁਣ ਕਿੰਨੇ ਸਬਸਕ੍ਰਾਈਬਰ?
ਹੁਣ ਆਪਣੇ 2 ਲੱਖ ਹੋਣ।
ਫਿਰ ਤਾਂ ਬਹੁਤ ਜ਼ਿਆਦਾ, ਚਲੋ ਵਧੀਆ ਗੱਲ ਆ, ਤੁਸੀਂ ਇਦਾਂ ਹੀ ਜਿਹੜੀ ਆਪਣੀ ਇਸ ਚੀਜ਼ ਨੂੰ ਹੋਰ ਅੱਗੇ ਲੈ ਕੇ ਜਾਓ।
ਹਾਂਜੀ।
ਤੇ ਇੱਕ ਚੀਜ਼ ਹੋਰ ਹੁੰਦੀ ਹੈਗੀ, ਤੁਸੀਂ ਫੇਸ ਕੀਤੀ ਹੋਣੀ ਮੈਨੂੰ ਲੱਗਦਾ ਬਹੁਤ ਜ਼ਿਆਦਾ।
ਹਾਂਜੀ, ਹਾਂਜੀ।
ਜਿੱਦਾਂ ਤੁਸੀਂ ਆਪਣੀ ਸਿਸਟਰ ਦੇ ਨਾਲ ਵੀਡੀਓ ਪਾਉਂਦੇ ਸੀ, ਹੈਨਾ, ਤੁਹਾਨੂੰ ਬੜੇ ਮੇਰੇ ਹਿਸਾਬ ਨਾਲ ਜਿਹੜੇ ਕਮੈਂਟ ਲੋਕਾਂ ਦੀ, ਕਿਉਂਕਿ ਸੋਚ ਤੇ ਆਪਾਂ ਜਾਣ ਨਹੀਂ ਸਕਦੇ ਕਿ ਕਿੱਥੋਂ ਤੱਕ ਕਰ ਸਕਦੇ ਹੈਗੇ।
ਹਾਂਜੀ। ਹਾਂਜੀ।
ਤੇ ਉਹ ਚੀਜ਼ ਜਦੋਂ ਤੁਸੀਂ ਫੇਸ ਕਰਦੇ ਸੀ, ਤੁਹਾਨੂੰ ਕੀ ਮਹਿਸੂਸ ਕਿੱਦਾਂ ਹੁੰਦਾ ਸੀਗਾ?
ਬਸ ਏਦਾਂ ਹੀ, ਆਪਾਂ ਹੁਣ ਅਗਲੇ ਰੋਕ ਤਾਂ ਸਕਦੇ ਨਹੀਂ, ਹੁਣ ਜਿੰਨੇ ਕਮੈਂਟ ਕਰਨੇ ਆ ਓਨੇ ਤਾਂ ਕਰੀ ਜਾਣੇ ਆ।
ਇਹ ਤਾਂ ਗੱਲ ਹੈ।
ਤੇ ਆਪਾਂ ਫਿਰ ਚਲੋ ਜਿੱਦਾਂ ਸੀਗੇ, ਘਰੋਂ ਨਹੀਂ ਆਪਾਂ ਨੂੰ ਰੋਕਦੇ, ਕਹਿੰਦੇ ਕੋਈ ਗੱਲ ਨਹੀਂ।
ਤੇ ਕੀ ਪਿੰਡ ਵਾਲਿਆਂ ਦਾ ਤੁਹਾਡਾ ਪਿਆਰ ਰਿਹਾ ਪਿੰਡ ਵਾਲਿਆਂ ਦੇ ਨਾਲ?
ਹਾਂ, ਪਿੰਡ ਵਾਲੇ ਕਈ ਕਰਦੇ ਵੀ ਸੀ ਤੇ ਕਈ ਕਹਿ ਵੀ ਦਿੰਦੇ ਸੀ, ਕਈ ਨਾਲ ਦੇ ਕਹਿ ਦਿੰਦੇ ਸੀ, ਯਾਰ ਕੀ ਭੈਣ ਨਾਲ ਵੀਡੀਓ ਬਣਾਈ ਜਾਂਦੇ ਨੇ। ਚਲੋ ਕੋਈ ਗੱਲ ਨਹੀਂ। ਕਈ
ਲੋਕਾਂ ਨੇ ਤਾਂ ਕਹਿਣਾ ਹੀ ਸੀਗਾ, ਜਦੋਂ ਤੂੰ ਆਪਦੀ ਭੈਣ ਨਾਲ ਵੀਡੀਓ ਬਣਾਉਂਦਾ ਸੀ, ਉਦੋਂ ਕੋਈ ਗਾਣਾ ਵੇਂਹਦਾ ਸੀਗਾ ਵੀ ਕਿਹੋ ਜਿਹਾ ਗਾਣਾ ਲਾਉਣਾ ਮੈਂ, ਕਿਹੋ ਜਿਹਾ ਨਹੀਂ? ਸਾਰੇ ਗੰਦੇ ਪੰਦੇ ਚੱਕ ਕੇ ਸਾਰੇ ਗਾਣੇ ਲਾ ਲੈਂਦਾ ਸੀਗਾ। ਤੈਨੂੰ ਪਤਾ ਸੀਗਾ ਵੀ ਤੂੰ ਆਪਦੀ ਭੈਣ ਨਾਲ ਵੀਡੀਓ ਬਣਾਉਣਾ, ਚੱਜ ਦਾ ਕੋਈ ਗਾਣਾ ਲੈ ਕੇ ਵੀਡੀਓ ਬਣਾਵਾਂ ਮੈਂ। ਫਿਰ ਲੋਕਾਂ ਨੇ ਤਾਂ ਸਮਝਣਾ ਹੀ ਸੀਗਾ ਵੀ ਆਹ ਗਾਣੇ ਉਹੋ ਜਿਹੇ ਲਾਉਂਦਾ, ਹੈਗੀ ਭੈਣ ਆ, ਪਤਾ ਨਹੀਂ ਕੀ ਚੱਕਰ ਆ। ਲੋਕਾਂ ਨੇ ਤਾਂ ਫਿਰ ਕਹਿਣਾ ਹੀ ਸੀਗਾ ਵੀ ਆਪਦੀ ਭੈਣ ਨਾਲ ਇਹੋ ਜਿਹੀਆਂ ਵੀਡੀਓ ਬਣਾਉਂਦਾ, ਜੋ ਗਾਣੇ ਤੂੰ ਉਹੋ ਜਿਹੇ ਲਾਉਂਦਾ, ਚੱਜ ਦਾ ਗਾਣਾ ਲਾਉਂਦਾ ਕੋਈ।
ਮੇਰੇ ਹਿਸਾਬ ਨਾਲ ਤੁਹਾਡੀ ਜਿਹੜੀਆਂ ਵੀਡੀਓ ਸੀਗੀਆਂ ਬ੍ਰਦਰ ਦੇ ਵਿਆਹ ਵਾਲੀਆਂ, ਉਹ ਬਹੁਤ ਜ਼ਿਆਦਾ ਵਾਇਰਲ ਹੋਈਆਂ।
ਹਾਂਜੀ, ਹਾਂਜੀ, ਉਹ ਵੀਡੀਓ ਮੈਂ ਬ੍ਰਦਰ ਦੇ ਵਿਆਹ 'ਚ 20-25 ਕੁ ਪਾਈਆਂ ਸੀਗੀਆਂ, ਅਪਲੋਡ ਕੀਤੀਆਂ ਸੀਗੀਆਂ ਤੇ 20-25 ਦੇ ਵਿੱਚੋਂ ਮਤਲਬ ਕਿ 15 ਪਲੱਸ ਹੀ ਮਤਲਬ ਮਿਲੀਅਨ 'ਚ ਗਈਆਂ ਸੀ।
ਮਿਲੀਅਨ 'ਚ ਗਈਆਂ ਸੀਗੀਆਂ।
ਕੋਈ ਦੋ ਤਿੰਨ ਹੀ ਵੀਡੀਓ ਸੀ ਜਿਹੜੀਆਂ ਮਤਲਬ ਕਿ 2-3 ਲੱਖ ਤੇ ਸੀ, ਬਾਕੀ ਸਾਰੀਆਂ ਮਿਲੀਅਨ, 5 ਮਿਲੀਅਨ, 10 ਮਿਲੀਅਨ, 7, 2, 3, ਏਦਾਂ ਹੀ।
ਚਾਰ ਪੰਜ ਵੀਡੀਓ ਤੇ ਇਹਦੇ ਮਿਲੀਅਨ 'ਚ ਵਿਊ ਆ ਗਏ ਤੇ ਇਹਨੂੰ ਹੋ ਗਿਆ ਖਣੀ ਮੈਂ ਕਿੰਨਾ ਕੁ ਫੇਮਸ ਹੋ ਗਿਆ, ਇਹ ਹੋਰ ਚੜ੍ਹ ਗਿਆ, ਹੋਰ ਗੰਦ ਪਾਉਣ ਲੱਗ ਗਿਆ। ਤੇ ਹੁਣ ਉਹਨੇ ਮਿਲੀਅਨ 'ਚ ਲਾਹਨਤਾਂ ਪੈਂਦੀਆਂ ਇਹਨੂੰ, ਜਿੰਨੇ ਉਹਦੇ ਮਿਲੀਅਨ 'ਚ ਵਿਊ ਆਏ ਸੀ ਨਾ, ਜਿੰਨਾ ਸਿਰ ਤੇ ਚੜ੍ਹਿਆ ਸੀਗਾ, ਓਨੀਆਂ ਹੀ ਮਿਲੀਅਨ 'ਚ ਉਦੋਂ ਵੱਧ ਕੇ ਇਹਨੂੰ ਲਾਹਨਤਾਂ ਪੈਂਦੀਆਂ ਇਹਨੂੰ।
ਤੇ ਤੁਸੀਂ ਉਹਨਾਂ ਨੂੰ ਕਿੱਦਾਂ ਵੀ ਕੀ ਕਹਿਣਾ ਚਾਹੋਗੇ, ਜਿਹੜੇ ਤੁਹਾਨੂੰ ਇਦਾਂ ਦੇ ਬੈਡ ਕਮੈਂਟ ਕਰਦੇ ਹੈਗੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਬ੍ਰਦਰ, ਇਹ ਤਾਂ ਤੁਹਾਨੂੰ ਪਤਾ ਹੀ ਹੈ ਕਿ ਜੇ ਆਪਾਂ ਵੀਡੀਓ ਪਾਵਾਂਗੇ, ਕੋਈ ਚੰਗਾ ਵੀ ਕਹਿਣਗੇ, ਕੋਈ ਮਾੜਾ ਵੀ ਕਹਿਣਗੇ। ਚਾਹੇ ਆਪਾਂ ਤਾਂ ਚਲੋ ਹਜੇ ਸਟਾਰਟਿੰਗ ਹੀ ਆ, ਕਈ ਕਿੱਡੇ ਕਿੱਡੇ ਵੱਡੇ ਕਲਾਕਾਰ ਹਨਾ, ਸਿੰਗਰ, ਉਹ ਸੈਲੀਬ੍ਰਿਟੀ ਬੰਦੇ ਹੋ ਕੇ ਉਹਨਾਂ ਨੂੰ ਕਈ ਮਾੜਾ ਕਹੀ ਜਾਂਦੇ, ਆਪਾਂ ਤਾਂ ਫਿਰ ਵੀ ਹਜੇ।
ਇਹਦਾ ਮਤਲਬ ਹੁਣ ਤੂੰ ਸਾਰਾ ਸਮਝਦਾ, ਜਾਣਦਾ ਤੂੰ, ਤੈਨੂੰ ਸਾਰਾ ਪਤਾ ਵੀ ਇੱਥੇ ਮੋਦੀ ਤੱਕ ਨਹੀਂ ਛੱਡੇ, ਭਗਵੰਤ ਮਾਨ ਨਹੀਂ ਛੱਡਿਆ, ਸਲਮਾਨ, ਸ਼ਾਹਰੁਖ, ਗਿੱਪੀ, ਕਿਸੇ ਨੂੰ ਨਹੀਂ ਬਖਸ਼ਿਆ ਲੋਕਾਂ ਨੇ, ਸਾਰਿਆਂ ਨੂੰ ਰੋਸਟ ਕਰਤਾ। ਵੀ ਤੂੰ ਫਿਰ ਕਿਹੜੇ ਖੇਤ ਦੀ ਮੂਲੀ ਐ? ਤੇ ਇਹਦਾ ਮਤਲਬ ਤੂੰ ਜਾਣ ਜਾਣ ਪੰਗੇ ਲੈਂਦਾ, ਜਾਣ ਜਾਣ ਵੀਡੀਓ ਪਾਉਂਦਾ ਵੀ ਹਾਂ ਚੱਲ ਕੋਈ ਨਾ, ਰੋਸਟ ਨਾ ਹੋਈ ਜਾਣ ਦਾ, ਕੋਈ ਚੱਕਰ ਨਹੀਂ, ਬੇਇੱਜ਼ਤੀ ਹੁੰਦੀ ਹੈ, ਫਿਰ ਕੀ ਹੁੰਦਾ, ਸਹਿ ਲਾਂਗੇ। ਤਾਂ ਬੇਇੱਜ਼ਤੀ ਵੀ ਉਹਨਾਂ ਦੀ ਹੁੰਦੀ ਹੈ, ਕੋਈ ਇੱਜ਼ਤ ਹੋਵੇ ਤੇਰੀ ਤਾਂ ਕੋਈ ਇੱਜ਼ਤ ਹੀ ਹੈ ਨਹੀਂ ਗੀ। ਇੱਜ਼ਤ ਹੋਵੇ ਤੇਰੀ ਤਾਂ ਹੀ ਤੈਨੂੰ ਬੇਇੱਜ਼ਤੀ ਮਹਿਸੂਸ ਹੋਵੇ। ਤੇ ਨਾਲੇ ਇਹ ਕਹੂਗਾ ਉਹਨਾਂ ਨੂੰ ਜਿਹੜੇ ਇਹਨਾਂ ਨੂੰ ਗਲਤ ਕਮੈਂਟ ਕਰਦੇ ਆ, ਰੋਸਟ ਕਰਦੇ ਆ, ਇਹ ਉਹਨਾਂ ਨੂੰ ਕੀ ਕਹੂਗਾ? ਇਹ ਉਹਨਾਂ ਨੂੰ ਇਹੀ ਕਹੂਗਾ ਵੀ ਤੁਸੀਂ ਜਿਹੜਾ ਕੁਛ ਕਰਨਾ ਕਰੀ ਚੱਲੋ, ਵੀ ਮੈਂ ਤਾਂ ਗੰਦ ਪਾਉਣੋਂ ਹਟਣਾ ਨਹੀਂ ਗਾ, ਤੇ ਤੁਸੀਂ ਜਿੰਨਾ ਰੋਸਟ ਕਰ ਸਕਦੇ ਆ ਕਰ ਲਓ। ਕਿਉਂਕਿ ਜਿਵੇਂ ਕਹਿ ਦਿੰਦੇ ਆ, ਕੁੱਤੇ ਦੀ ਪੂਛ ਕਦੇ ਸਿੱਧੀ ਨਹੀਂ ਹੁੰਦੀ, ਇਹਨਾਂ ਵਲੌਗਰਾਂ ਦਾ ਉਹ ਹਾਲ ਆ।
ਆਪਣੀ ਲਾਈਫ ਸਟੋਰੀ ਜਿਹੜੀ love story ਹੈ, ਇਹ ਕਿੱਦਾਂ ਸਟਾਰਟ ਹੋਈ, ਸਾਰੀ ਡਿਟੇਲ ਦੇ ਵਿੱਚ ਦੱਸੋਗੇ? ਕਿਵੇਂ ਕਿਵੇਂ ਤੁਸੀਂ, ਹਾਂ, ਕਿੱਦਾਂ, ਕਦੋਂ, ਕਿੰਨੇ ਚ ਤੁਹਾਡੀ ਮੈਰਿਜ ਹੋਈ ਆ ਤੇ ਕਦੋਂ ਤੁਸੀਂ ਮੈਰਿਜ ਲਈ ਇੱਕ ਦੂਜੇ ਨੂੰ ਕਿਹਾ ਵੀ ਹਾਂ ਆਪਾਂ ਹੁਣ ਮੈਰਿਜ ਕਰਵਾਉਣ ਦੇ ਇੱਕ ਦੂਜੇ ਲਈ ਸਹੀ ਹੈਗੇ? ਕਿੱਦਾਂ ਸੀ ਤੁਹਾਡੀ love story?
ਇਹ ਜਿਹੜਾ ਬੰਦਾ ਪੋਡਕਾਸਟ ਕਰੀ ਜਾਂਦਾ, ਇਹ ਅਸਲ 'ਚ ਪੋਡਕਾਸਟ ਨਹੀਂ ਕਰਨ ਆਇਆ, ਇਹ ਇਹਨਾਂ ਦੀ ਲਵ ਸਟੋਰੀ ਦੇ ਨਜ਼ਾਰੇ ਲੈਣ ਆਇਆ। ਇਹਨਾਂ ਨੂੰ ਵੀ ਪਤਾ ਵੀ ਹਾਸੇ ਠੱਠੇ ਹੀ ਹੋਣੇ ਆ, ਮਜ਼ਾਕ ਹੀ ਬਣਨਾ ਇਹਨਾਂ ਦਾ। ਚੱਲ ਕੋਈ ਨਾ, ਮੈਂ ਵੀ ਦੋ ਜਿਹੜੇ ਸਵਾਦ ਲੈ ਲੂੰਗਾ, ਹਾਸੇ ਠੱਠੇ ਕਰ ਲੂੰਗਾ, ਇਹਨਾਂ ਦੀ ਲਵ ਸਟੋਰੀ ਸੁਣ ਲੂੰਗਾ। ਸਵਾਦ ਲੈਣ ਹੀ ਆਏ ਸਾਰੇ, ਪੋਡਕਾਸਟ ਪੂਡਕਾਸਟ ਕੁਛ ਨਹੀਂ ਕਰਨ ਆਇਆ ਇਹ।
ਪਹਿਲਾਂ ਭਾਬੀ ਨੂੰ ਪੁੱਛੋ।
ਫਸਟ ਤਾਂ ਉਹੀ ਕਿ ਜਿੱਦਾਂ ਕਿ ਮੈਂ ਸਟੋਰੀ ਲਗਾਈ ਸੀ।
ਕਦੋਂ ਦੀ ਗੱਲ ਹੈ? ਤੁਸੀਂ ਕਿੰਨੇ ਟਾਈਮ ਪਹਿਲਾਂ ਦੀ ਗੱਲ ਹੈ?
3 ਸਾਲ।
ਇਹ 2 ਇਅਰਸ ਪਹਿਲਾਂ ਦੀ ਗੱਲ ਹੈ।
ਠੀਕ ਹੈ।
ਹਾਂਜੀ।
ਸਾਲ ਤਾਂ ਮੈਰਿਜ ਸਾਲ ਤੋਂ।
ਮੈਰਿਜ ਨੂੰ ਕਿੰਨਾ ਟਾਈਮ? ਸਾਲ ਹੋ ਗਿਆ।
ਮਤਲਬ ਨੈਕਸਟ ਮੰਥ ਹੁਣ ਮਈ ਦੀ 19 ਨੂੰ ਹੋ ਜਾਣਾ ਹੈ।
ਠੀਕ ਹੈ।
ਹਾਂਜੀ।
ਫਿਰ ਉਸ ਤੋਂ ਬਾਅਦ?
ਸੋ ਮਤਲਬ ਕਿ ਫਸਟ ਆਫ ਆਲ ਤੋਂ ਮਤਲਬ ਸਟੋਰੀ ਲਗਾਈ ਮੈਂ, ਹੈ ਨਾ, ਫਿਰ ਇਹਨਾਂ ਦਾ ਮੈਸੇਜ ਆ ਗਿਆ। ਉਸ ਤੋਂ ਬਾਅਦ ਇੱਦਾਂ ਹੀ ਜਸਟ ਫਰੈਂਡ ਤੌਰ ਤੇ ਗੱਲ ਹੋ ਰਹੀ ਸੀਗੀ।
ਫਰੈਂਡ ਤੌਰ ਤੇ ਨਹੀਂ, ਇਹਨੇ ਡਾਇਰੈਕਟ ਹੀ ਤੈਨੂੰ ਪੁੱਛਿਆ ਹੋਊਗਾ ਵੀ ਜੇ ਤੂੰ ਸਟੋਰੀ ਲਾਈ ਹੋਊਗੀ, ਹੈਲੋ, ਹਾਂ, ਮੇਰੇ ਨਾਲ ਗੱਲ ਕਰੇਂਗੀ? ਜੇ ਨਹੀਂ ਕਰਨੀ ਤਾਂ ਮੇਰੀ ਸਟੋਰੀ ਕਾਹਤੋਂ ਲਾਈ? ਕੱਟ ਵਗੈਰਾ ਵਗੈਰਾ ਵਗੈਰਾ, ਐਂ ਕੁਛ ਬੋਲਿਆ ਹੋਊਗਾ। ਸਿੱਧਾ ਹੀ ਪ੍ਰਪੋਜ਼ ਕੀਤਾ ਹੋਣਾ ਇਹਨੇ ਤੈਨੂੰ। ਫਰੈਂਡਲੀ ਤਾਂ ਕਿਹੜੀ ਗੱਲ ਕੀਤੀ ਹੋਣੀ ਆ, ਪਤਾ ਹੀ ਇਹਦੀ ਸ਼ਕਲ ਤੋਂ ਹੀ ਦਿਖੀ ਜਾਂਦਾ।
ਤਾਂ ਬਾਕੀ ਹੈ ਨਾ, ਇਹਨਾਂ ਨੇ ਪੁੱਛਿਆ ਤੁਹਾਡੀ ਫੈਮਿਲੀ, ਜੋ ਕਿ ਤੁਹਾਨੂੰ ਪਤਾ ਪਹਿਲਾਂ ਪੁੱਛਦੇ ਹੀ ਹੈ ਕਿ ਫੈਮਿਲੀ ਮੈਂਬਰਸ ਕਿੱਦਾਂ, ਕੌਣ ਕੌਣ, ਹੈ ਨਾ। ਬਾਕੀ ਇਹ ਗੱਲ ਆ, ਜਿਹਨੇ ਤਾਂ ਨਿਭਾਣੀ ਹੁੰਦੀ ਹੈ, ਹੈ ਨਾ, ਉਹ ਨਿਭਾ ਜਾਂਦਾ ਹੈ, ਠੀਕ ਹੈ। ਜਿਹਨੇ ਨਹੀਂ ਨਿਭਾਣੀ ਨਾ, ਉਹ ਛੱਡ ਵੀ ਜਾਂਦਾ ਹੈ।
ਇਹ ਤਾਂ ਗੱਲ ਹੈ।
ਬਾਕੀ ਹਾਂਜੀ, ਉਹਨੇ ਰਹਿਣਾ ਹੀ
ਜਿਹਨੇ ਰਹਿਣਾ ਹੈਗਾ, ਵੀ ਰਹਿ ਜਾਣਾ, ਜਿਹਨੇ ਨਹੀਂ ਰਹਿਣਾ ਮਹਿਲਾਂ 'ਚ
ਨਾਲੇ
ਡੱਬੋ, ਵੱਡੇ ਵੱਡੇ ਡਾਇਲੋਗ ਨਾ ਸੁੱਟ। ਤੂੰ ਆਪਦੀ ਫੈਮਿਲੀ ਬਾਰੇ ਕੁਛ ਉਹ ਜਿਹਾ ਦੱਸਿਆ, ਉਹਨਾਂ ਨੇ ਪੁੱਛ ਲੈਣਾ ਵੀ ਕਿਹੋ ਜਿਹੀ ਫੈਮਿਲੀ ਆ, ਵੀ ਚੱਲ ਜਦੋਂ ਟਾਈਮ ਆਇਆ ਉਦੋਂ ਛੱਡ ਦੂੰਗਾ ਇਹਨੂੰ। ਤੇ ਤੂੰ ਆਪਦੀ ਫੈਮਿਲੀ ਬਾਰੇ ਕੁਛ ਉਹ ਜਿਹਾ ਦੱਸਿਆ ਨਾ ਵੀ ਵਿਚਾਰੇ ਨੂੰ ਬਾਅਦ 'ਚ ਡਰ ਪੈ ਗਿਆ ਹੋਊਗਾ ਤੇ ਛੱਡਣ ਜੋਗਾ ਨਹੀਂ ਰਿਹਾ ਹੋਣਾ ਤੇ ਫਿਰ ਵਿਚਾਰੇ ਨੇ ਵਿਆਹ ਕਰਵਾ ਲਿਆ ਹੋਣਾ। ਕੋਈ ਨਾ ਕੋਈ ਤਾਂ ਇਹੋ ਜਿਹਾ ਰਾਜ ਦੱਸਿਆ ਹੋਊਗਾ ਆਪਦੇ ਘਰਦਿਆਂ ਦਾ ਵੀ ਹਾਂ, ਜੇ ਕਿਸੇ ਨੇ ਧੋਖਾ ਕੀਤਾ, ਐਂ ਕੀਤਾ, ਸਾਡੇ ਘਰ ਦੇ ਐਂ ਕਰਦੇ ਆ, ਹੁਸ਼ਿਆਰਪੁਰ ਐਂ ਕਰਦੇ ਆ।
ਦੋਨੋਂ ਸਾਈਡ ਟਰੂ ਲਵ ਹੋਏਗਾ ਨਾ, ਤਾਂ ਮੈਰਿਜ ਤੱਕ ਗੱਲ ਪਹੁੰਚੇਗੀ, ਪਹੁੰਚੇਗੀ।
ਪਹੁੰਚੇਗੀ, ਸਹੀ ਗੱਲ ਹੈ।
ਹਾਂਜੀ, ਸੋ ਦੋਨੋਂ ਸਾਈਡ ਟਰੂ ਲਵ ਸੀਗਾ।
ਤੁਹਾਨੂੰ ਕਿ ਇਦਾਂ ਨਹੀਂ
ਕਿਹੜਾ ਟਰੂ ਲਵ ਆ ਤੁਹਾਡੇ 'ਚ? ਭੁਲੇਖੇ ਆ ਤੁਹਾਡੇ, ਵਹਿਮ ਆ, ਕੱਢੋ ਇਹਨਾਂ ਵਹਿਮਾਂ ਨੂੰ ਆਪਦੇ ਦਿਲਾਂ 'ਚੋਂ। ਉਹਨੇ ਤੇਰੇ ਨਾਲ ਵਿਆਹ ਕਰਵਾਇਆ ਕਿਉਂਕਿ ਉਹਨੂੰ ਪਤਾ ਸੀ ਸੁੱਕੀ ਹੱਡੀ ਨੂੰ ਕੋਈ ਕੁੜੀ ਨਹੀਂ ਮਿਲਣੀ ਗੀ ਨਸ਼ੇੜੀ ਨੂੰ, ਤੇ ਤੂੰ ਵਿਆਹ ਕਰਵਾਇਆ ਫੇਮ ਦੇ ਚੱਕਰ 'ਚ ਵੀ ਚੱਲ ਉਹਦੇ ਫਾਲੋਅਰ ਵਾਧੂ ਆ, ਵੀ ਮੈਂ ਵੀ ਥੋੜ੍ਹੀ ਫੇਮਸ ਹੋ ਜਾਊਂਗੀ, ਪੈਸੇ ਉਹਨੂੰ ਆਉਂਦੇ ਆ ਵਾਧੂ, ਤਾਂ ਕਰਕੇ ਵਿਆਹ ਕਰਵਾਇਆ ਤੁਸੀਂ ਇੱਕ ਦੂਜੇ ਨਾਲ। ਹੈਗਾ ਤੁਹਾਡਾ ਟਰੂ ਲਵ। ਮਾੜਾ ਜਿਹਾ ਮੈਨੂੰ ਸਪੈਲਿੰਗ ਦੱਸੋਗੇ ਟਰੂ ਵਰਡ ਦੇ ਕਿਵੇਂ ਪੈਂਦੇ ਆ ਇੰਗਲਿਸ਼ ਦੇ ਵਿੱਚ? ਹਾਏ, ਟਰੂ ਲਵ ਵਾਲੇ ਸਪੈਲਿੰਗ ਆਉਂਦੇ ਨਹੀਂ ਗੇ, ਕਰ ਲਓਗੇ ਤੁਸੀਂ ਟਰੂ ਲਵ।
ਮੈਂ ਵੀ ਨਹੀਂ ਕੁਛ ਲੁਕੋਇਆ, ਤਾਂ ਮੈਂ ਮਤਲਬ ਫੇਸ ਟੂ ਫੇਸ ਗੱਲ ਦੱਸਤੀ ਕਿ ਹਾਂ ਵੀ ਜੋ ਵੀ ਹੈਗਾ, ਅੱਜ ਵੀ ਦੱਸਣਾ, ਕੱਲ੍ਹ ਵੀ ਦੱਸਣਾ, ਲੁਕਾਉਣ ਵਾਲੀ ਤਾਂ ਕੋਈ ਗੱਲ ਹੈ ਨਹੀਂ। ਬਾਕੀ
ਤੇ ਫਿਰ ਤੁਹਾਡੀ ਫੈਮਿਲੀ ਦਾ ਕੀ ਉੱਥੇ
ਰਿਐਕਸ਼ਨ? ਉਹਨਾਂ ਨੇ ਕਿਹਾ, ਵੈਸੇ ਉਹਨਾਂ ਨੇ ਇਹੀ ਸੀਗਾ ਕਿ ਮੁੰਡਾ ਬੈਸਟ ਹੋਣਾ ਚਾਹੀਦਾ।
ਠੀਕ ਹੈ।
ਬੈਸਟ ਅਕੋਰਡਿੰਗ ਇਹ ਨਹੀਂ ਕਿ ਮਤਲਬ ਹਰ ਚੀਜ਼ 'ਚ ਪੈਸਾ ਮਾਇਨੇ ਨਹੀਂ ਰੱਖਦਾ।
ਪੈਸਾ ਨਹੀਂ ਮਾਇਨੇ ਰੱਖਦਾ।
ਬਾਕੀ ਬਸ ਇਹ ਸੀਗਾ ਕਿ ਹਾਂ ਵੀ ਸਾਡੇ ਬੱਚੇ ਨੂੰ ਜਾਂ ਸਾਡੀ ਕੁੜੀ, ਅਕਸਰ ਬੰਦਾ ਕਿ ਪਾਲਦਾ ਆ, ਹਨਾ, ਛੋਟੇ ਤੋਂ ਵੱਡਾ ਕਰਦਾ, ਫਿਰ ਉਸ ਤੋਂ ਬਾਅਦ ਕੋਈ ਅੱਗੇ ਸਾਂਭਣ ਵਾਲਾ ਹੋਣਾ ਚਾਹੀਦਾ, ਬਾਕੀ ਸਮਝਣ ਵਾਲਾ ਹੋਣਾ ਚਾਹੀਦਾ, ਬਸ ਮੇਨ ਗੱਲ।
ਰੱਖੇ, ਇੰਨਾ ਹੀ ਬਹੁਤ।
ਤੂੰ ਦੱਸਿਆ ਨਹੀਂ ਸੀ, ਤੇਰੇ ਘਰੇ ਪਤਾ ਲੱਗ ਗਿਆ ਸੀਗਾ, ਤੇ ਚੈਟ ਚੂਟ ਫੜੀ ਗਈ ਹੋਣੀ ਆ ਜਿੱਥੋਂ ਪਤਾ ਲੱਗਿਆ ਹੋਊਗਾ ਵੀ ਹਾਂ, ਇਹ ਆਹ ਲੱਛਣ ਕਰਦੀ ਫਿਰਦੀ ਆ। ਤੇ ਤੂੰ ਗੱਲ ਕਰਦੀ ਆ ਵੀ ਹਾਂ, ਉਹਨਾਂ ਨੇ ਵਿਆਹ ਤਾਂ ਵੀ ਉਹ ਕਹਿੰਦੇ ਵੀ ਫੇਰ ਵੀ ਤਾਂ ਕਿਤੇ ਵਿਆਹੁਣੀ ਆ, ਵੀ ਚੱਲ ਵਿਆਹ ਹੀ ਦਿੰਦੇ ਆ, ਹੁਣ ਇਸੇ ਨਾਲ ਹੀ ਵਿਆਹ ਦਿੰਦੇ ਆ। ਉਹਨਾਂ ਨੇ ਤੇਰਾ ਫਾਹਾ ਵੱਢਿਆ, ਉਹ ਕਹਿੰਦੇ ਹੁਣ ਇੱਥੇ ਖੇਹ ਖਾਂਦੀ ਫਿਰਦੀ ਆ, ਗਾਂਹ ਨੂੰ ਕਿਤੇ ਹੋਰ ਵੀ ਖੇਹ ਖਾਊਗੀ, ਉਹਦੇ ਨਾਲ ਵਿਆਹ ਕੇ ਤੋਰ ਕੇ ਫਾਹਾ ਵੱਢੋ ਇਹਦਾ।
ਪੇਕੇ ਤਾਂ ਤਾਂ ਹੀ ਨਹੀਂ ਜਾਂਦੀ ਆਪਦੇ, ਤਾਂ ਹੀ ਕਿਤੇ ਗਈ ਵੇਖੀ ਨਹੀਂ ਗੀ। ਉਹਨਾਂ ਨੇ ਇੱਕ ਵਾਰ ਫਾਹਾ ਵੱਢਤਾ, ਉਹਨਾਂ ਨੇ ਕਹਿ ਤਾ ਹੋਊਗਾ ਵੀ ਹੁਣ ਛੇਤੀ ਕਿਤੇ ਮੁੜ ਕੇ ਨਾ ਆਈਂ, ਵੀ ਜਦੋਂ ਕਿਤੇ ਲੋੜ ਹੋਊਗੀ, ਦਿਨ ਤਿਉਹਾਰ ਹੋਊਗਾ, ਉਦੋਂ ਆਈਂ, ਵੀ ਐਵੇਂ ਨਾ ਇੱਥੇ ਗੇੜੇ ਮਾਰੀ ਚੱਲੀਂ। ਉਹਨਾਂ ਨੇ ਸਿੱਧਾ ਜਵਾਬ ਦੇ ਤਾ ਹੋਣਾ, ਤਾਂ ਕਰਕੇ ਤਾਂ ਆਪਦੇ ਪੇਕੇ ਨਹੀਂ ਜਾਂਦੀ ਹੋਣੀ ਗੀ।
ਤੇ ਸੰਦੀਪ, ਤੁਸੀਂ ਬਈ ਕੁਝ ਦੱਸੋ, ਤੁਸੀਂ ਜੋ ਪਹਿਲੀ ਵਾਰ ਮੈਸੇਜ ਕੀਤਾ ਹੈਗਾ ਤੇ ਤੁਸੀਂ ਇਹਨਾਂ ਦੇ ਨੇਚਰ ਬਾਰੇ ਤਾਂ ਜਾਣਦੇ ਨਹੀਂ ਸੀਗੇ, ਤੁਹਾਨੂੰ ਕੀ ਲੱਗਿਆ ਕਿੱਦਾਂ ਦੀ ਕੁੜੀ ਹੋਊਗੀ ਜਾਂ ਮੇਰੇ ਨਾਲ ਨਿਭਾਊਗੀ? ਕਿਉਂਕਿ ਅੱਜ ਕੱਲ੍ਹ ਮੈਂ ਤਾਂ ਮੰਨਦਾ ਗਾ, ਇਹ ਚੀਜ਼ ਦਾ ਸ਼ਾਇਦ ਮਾਈਂਡ ਨਾ ਕਰਿਓ, ਵੀ ਅੱਠ ਕੁੜੀਆਂ ਦੇ ਵਿੱਚੋਂ ਦੋ ਕੁੜੀਆਂ ਹੀ ਜਿਹੜੀਆਂ ਰਿਲੇਸ਼ਨਸ਼ਿਪ ਦੇ ਵਿੱਚ ਸਹੀ ਆ।
ਹਾਂਜੀ।
ਹਾਂਜੀ ਹਾਂਜੀ।
ਕਿਉਂਕਿ ਖੁਦ ਮੈਂ ਦੇਖਿਆ ਹੈਗਾ, ਇਹ ਚੀਜ਼ਾਂ ਨੂੰ ਫੇਸ ਕੀਤਾ ਹੈਗਾ।
ਹਾਂਜੀ।
ਨੇਚਰ ਦਾ ਇਹਨੇ ਪਤਾ ਕਰਕੇ ਕੀ ਕਰਨਾ ਸੀਗਾ? ਇਹ ਤਾਂ ਟਾਈਮ ਪਾਸ ਕਰਨ ਨੂੰ ਮੈਸੇਜ ਕੀਤਾ ਹੋਊਗਾ, ਅੱਗੋਂ ਇਹੀ ਜਿੱਦ ਪੈ ਗਈ ਹੋਣੀ ਆ, ਗਲ ਪੈ ਗਈ ਹੋਣੀ ਆ ਵੀ ਮੈਂ ਤਾਂ ਹਾਂ ਵਿਆਹ ਤੇਰੇ ਨਾਲ ਹੀ ਕਰਵਾਉਣਾ। ਵੀ ਘਰੇ ਵੀ ਪਤਾ ਲੱਗ ਗਿਆ ਹੋਊਗਾ, ਬਾਅਦ 'ਚ ਜਿੱਦ ਫੜ ਲਈ ਹੋਣੀ ਆ ਵੀ ਹਾਂ ਤੇਰੇ ਨਾਲ ਹੀ ਵਿਆਹ ਕਰਵਾਉਣਾ, ਚੱਲ ਕਰਵਾਉਣਾ ਪਿਆ ਤੈਨੂੰ ਮਜਬੂਰੀ 'ਚ ਵਿਆਹ, ਨਹੀਂ ਤਾਂ ਤੇਰੀ ਜਿਹੜੀ ਸੋਸ਼ਲ ਮੀਡੀਆ 'ਤੇ ਇਮੇਜ ਬਣੀ ਸੀਗੀ, ਭਲਾ ਚੰਗੀ ਸੀ ਭਲਾ ਦੀ ਮਾੜੀ ਸੀਗੀ, ਉਹ ਹੋਰ ਖਰਾਬ ਹੋ ਜਾਣੀ ਸੀਗੀ। ਮਾੜੀ ਤਾਂ ਪਹਿਲਾਂ ਹੀ ਸੀਗੀ, ਚੰਗੀ ਤਾਂ ਕਾਹਦੀ ਸੀਗੀ, ਉਹ ਹੋਰ ਖਰਾਬ ਹੋ ਜਾਣੀ ਸੀ। ਤਾਂ ਕਰਕੇ ਤੈਨੂੰ ਵਿਆਹ ਵੀ ਕਰਵਾਉਣਾ ਹੀ ਪਿਆ ਵੀ ਚੱਲ ਕਰਵਾ ਲੈਂਦੇ ਹਾਂ, ਵਾਧੂ ਦੀ ਬੇਇੱਜ਼ਤੀ ਹੋਊਗੀ ਹੋਰ।
ਤੇ ਤੁਸੀਂ ਫਿਰ ਇੱਦਾਂ ਇਹਨਾਂ ਦੇ ਨੇਚਰ ਬਾਰੇ ਕਿੱਦਾਂ ਦੇਖਿਆ ਵੀ ਹਾਂ ਯਾਰ, ਇਹੀ ਕੁੜੀ ਮੇਰੀ ਜਿਹੜੀ ਲਾਈਫ ਦੇ ਵਿੱਚ ਆਉਣੀ ਚਾਹੀਦੀ ਹੈ ਤੇ ਇਹਦੇ ਨਾਲ ਹੀ ਮੈਂ ਆਪਣੀ ਜਿਹੜੇ ਲਾਈਫ ਦੇ ਅਗਲੇ ਪਲ ਆਗੇ ਇਹਨਾਂ ਨਾਲ ਹੀ ਉਹ ਸਾਂਝੇ ਕਰਨੇ ਆ?
ਹਾਂਜੀ ਹਾਂਜੀ ਬ੍ਰਦਰ, ਮੈਂ ਕੁਝ ਕੁ ਗੱਲਾਂ ਨੋਟ ਕੀਤੀਆਂ ਸੀਗੀਆਂ।
ਠੀਕ ਹੈ।
ਕਿਉਂਕਿ ਜਿਹੜੇ ਬੰਦੇ ਨੇ ਮੈਰਿਜ ਕਰਾਉਣੀ ਹੁੰਦੀ ਨਾ, ਜਾਂ ਆਪਣੇ ਅੱਗੇ ਲਾਈਫ ਬਾਰੇ ਸੋਚਣਾ ਹੁੰਦਾ ਹੈ, ਉਹ ਆਪਣੇ ਪਹਿਲਾਂ ਹੀ ਮਤਲਬ ਕਿ ਦੇਖਦਾ ਰਹਿੰਦਾ ਕਿ ਕਿੱਦਾਂ ਦਾ ਸੁਭਾਅ, ਕਿੱਦਾਂ ਦਾ ਬੋਲਣਾ ਹੈਗਾ ਇਹਨਾਂ ਦਾ। ਤੇ
ਹਾਂਜੀ ਹਾਂਜੀ ਬ੍ਰਦਰ, ਮੈਂ ਕੁਛ ਕੁ ਗੱਲਾਂ ਨੋਟ ਕੀਤੀਆਂ ਸੀਗੀਆਂ ਵੀ ਮੈਂ ਤਾਂ ਇਹ ਤੋਂ ਖਹਿੜਾ ਛੁਡਾਉਣਾ ਚਾਹੁੰਦਾ ਸੀ, ਮੈਂ ਤਾਂ ਟਾਈਮ ਪਾਸ ਕਰਨ ਨੂੰ ਗੱਲ ਕਰਦਾ ਸੀਗਾ, ਇਹ ਮੇਰੇ ਗਲ ਹੀ ਪੈ ਗਈ, ਹੁਣ ਮੈਂ ਕੀ ਕਰ ਸਕਦਾ ਸੀਗਾ? ਫਿਰ ਫਾਹਾ ਤਾਂ ਲੈਣਾ ਹੀ ਪੈਣਾ ਸੀਗਾ ਅੱਕ ਕੇ, ਜੇ ਨਾ ਵਿਆਹ ਕਰਾਉਂਦਾ ਤਾਂ ਦੂਜਾ ਫਾਹਾ ਲੈਣਾ ਪੈਣਾ ਸੀਗਾ। ਸਿੱਧੀ ਗੱਲ ਨਹੀਂ ਦੱਸਦਾ ਗਾ ਵੀ ਮੈਂ ਗੁੱਸੇ 'ਚ ਆ ਕੇ ਫੋਨ ਕੱਟ ਦਿੰਦਾ ਸੀਗਾ ਵੀ ਹਾਂ ਮੈਂ ਗੁੱਸੇ ਹੋਊਂਗਾ, ਜਿੰਨਾ ਗੁੱਸੇ ਹੋਊਂਗਾ ਓਨਾ ਮੇਰੇ ਤੋਂ ਦੂਰ ਹੋਊਗੀ, ਵੀ ਜਦੋਂ ਵਿਆਹ ਕਰਨ ਦੀ ਜਿੱਦ ਕਰਨ ਲੱਗ ਗਈ ਹੋਊਗੀ ਤੇ ਇਹਨੇ ਖਹਿੜਾ ਛੱਡਿਆ ਨਹੀਂ ਗਾ। ਤੂੰ ਬਹੁਤ ਫੋਨ ਕੱਟ ਦਿੰਦਾ ਸੀਗਾ, ਬਲੋਕ ਕਰ ਦਿੰਦਾ, ਇਹ ਲਾਈ ਤੁਰੀ ਜਾਂਦੀ ਸੀਗੀ ਫੋਨ। ਤੇ ਚੱਲ ਫਿਰ ਹੁਣ ਵਿਆਹ ਤਾਂ ਕਰਾਉਣਾ ਹੀ ਪੈਣਾ ਸੀਗਾ, ਜੋ ਖਹਿੜਾ ਨਹੀਂ ਛੱਡਦੀ ਸੀ। ਆਪਦੇ ਜਾਣੀ ਤਾਂ ਬਹੁਤ ਕੋਸ਼ਿਸ਼ ਕੀਤੀ ਸੀਗੀ ਵੀ ਕਿਵੇਂ ਨਾ ਕਿਵੇਂ ਖਹਿੜਾ ਛੁਡਾ ਲਾਂ ਮੈਂ, ਵੀ 25 25, 30 30 ਮਿਸ ਕਾਲਾਂ ਆਉਂਦੀਆਂ ਸੀਗੀਆਂ ਤਾਂ ਫੋਨ ਨਹੀਂ ਚੱਕਦਾ ਸੀਗਾ। ਤਾਂ ਆਪਦੀ ਤਾਂ ਬਹੁਤ ਕੋਸ਼ਿਸ਼ ਕੀਤੀ ਸੀਗੀ ਗੱਲ ਕਰ, ਉਹਦੀ ਵੀ ਜਿੱਦ ਗੰਦੀ ਨਿਕਲੀ, ਉਹਨੇ ਵੀ ਵਿਆਹ ਕਰਵਾ ਕੇ ਹੀ ਛੱਡਿਆ ਫਿਰ ਤੇਰੇ ਨਾਲ।
ਇੱਕ ਹੋਰ ਚੀਜ਼ ਵੀ ਆ, ਮੈਰਿਜ ਤੋਂ ਪਹਿਲਾਂ ਗੱਲ ਹੋਰ ਹੁੰਦੀ ਹੈ ਤੇ ਮੈਰਿਜ ਤੋਂ ਬਾਅਦ ਦੀ ਗੱਲ ਹੋਰ ਹੁੰਦੀ ਹੈ। ਕੁਝ ਚੇਂਜ ਆਏ ਆ ਕਿ ਉਦਾਂ ਹੀ ਰਹੇ?
ਨਹੀਂ ਨਹੀਂ, ਹੁਣ ਵੀ ਮੈਂ ਕਿਤੇ ਵੀ ਹੋਵਾਂ, ਚਾਹੇ ਫੋਨ ਲਾ ਦੇਣਾ, ਪਹਿਲਾਂ ਹਾਂਜੀ ਦਾ ਰਿਪਲਾਈ ਆਉਣਾ, ਦੂਜੀ ਗੱਲ ਬਾਅਦ ਚ ਹੋਏਗੀ।
ਬਾਕੀ ਇਹ ਸ਼ੁਰੂ ਤੋਂ ਹੀ ਮਤਲਬ ਕਿ ਥੋੜੇ ਮਤਲਬ ਗੁੱਸੇ ਵਾਲੇ ਆ, ਇਹ ਮੇਰੀ ਫੈਮਿਲੀ ਨੂੰ ਵੀ ਪਤਾ। ਉਹ ਬਸ ਇਹ ਚੀਜ਼ ਤੇ ਉਹ ਕਹਿੰਦੇ ਕਿ ਉਹ ਗੁੱਸੇ ਵਾਲੇ ਆ ਕਿ ਜਾਂ ਜੋ ਵੀ ਰਹਿ ਲੇਂਗੀ? ਮੈਂ ਕਿਹਾ ਹਾਂਜੀ, <laughs> ਕਿਉਂਕਿ ਮਤਲਬ ਹੁੰਦਾ ਹੀ ਆ ਹਨਾ ਕਿ ਗੁੱਸੇ ਵਾਲੇ ਹੈਗੇ, ਮਤਲਬ ਅੱਗੇ ਵਾਈਫ ਸਾਂਭਣ ਵਾਲੀ ਹੋਣੀ ਚਾਹੀਦੀ।
ਹੈਂਡਲ ਕਰਦੇ ਹੋ?
ਜੇ ਕੋਈ ਚੇਂਜ ਆਇਆ ਵੀ ਹੋਇਆ ਦੋਨਾਂ 'ਚ ਇੱਕ ਦੂਜੇ 'ਚ, ਇਹਨਾਂ ਨੇ ਕਿਹੜਾ ਦੱਸਣਾ ਵੀ ਹਾਂ ਚੇਂਜ ਆਇਆ ਸੀਗਾ, ਕਿਉਂਕਿ ਲਵ ਮੈਰਿਜ ਕਰਾਈ ਸੀ। ਜੇ ਚੇਂਜ ਦੱਸਤਾ ਤਾਂ ਅਗਲਿਆਂ ਨੇ ਕਹਿਣਾ ਲਵ ਮੈਰਿਜ ਕਾਹਦੇ ਵਾਸਤੇ ਕਰਾਈ ਸੀ, ਉਦੋਂ ਨਾ ਕਰਾਉਂਦਾ, ਗੂੰ ਖਾਣ ਨੂੰ ਕਰਵਾਈ ਸੀਗੀ ਲਵ ਮੈਰਿਜ, ਵੀ ਹੁਣ ਤੈਨੂੰ ਚੇਂਜ ਭੈੜੇ ਲੱਗਦੇ ਹੈਗੇ।
ਹਾਂਜੀ, ਬਸ ਮਤਲਬ ਕਿ ਇਹ ਰੁੱਸਦੇ ਆ, ਮਨਾਉਣਾ ਮੈਨੂੰ ਪੈਂਦਾ ਹੈ। ਮਤਲਬ ਕੋਈ ਵੀ ਗਲਤੀ ਹੋਵੇ, ਫਸਟ ਆਫ ਆਲ ਸੌਰੀ ਮੇਰੀ, ਬਾਕੀ ਇਹ ਮੰਨੇ ਮੰਨੇ।
ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਵੀ
ਹੁਣ ਇਹਦੀ ਨਕਲੀ ਫੇਮ ਕਰਕੇ ਤੂੰ ਵਿਆਹ ਕਰਵਾਇਆ ਸੀ ਇਹਦੇ ਨਾਲ, ਵੀ ਇਹਨੂੰ YouTube ਤੋਂ ਪੈਸਾ ਆਉਂਦਾ, ਉਹਦੇ ਕਰਕੇ ਵਿਆਹ ਕਰਵਾਇਆ ਸੀ ਇਹਦੇ ਨਾਲ। ਹੁਣ ਇੰਨਾ ਕੁ ਤਾਂ ਝੱਲਣਾ ਪਊਗਾ, ਉਹਦੇ ਪੈਰ ਦੀ ਜੁੱਤੀ ਬਣ ਕੇ ਰਹਿਣੀ ਹੈ ਤੂੰ, ਵੀ ਗੁੱਸੇ ਹੁੰਦਾ ਹੋਈ ਜਾਣ ਦੇ, ਦੋ ਦਿਨ ਰੋਟੀ ਨਾ ਮਿਲੂਗੀ, ਆਪੇ ਸੁੱਤ ਟਿਕਾਣੇ ਆ ਜੂਗੀ। ਬਣ ਕੇ ਬੈਠੀ ਉਹਦੇ ਪੈਰ ਦੀ ਜੁੱਤੀ।
ਫਿਰ ਹੁਣ ਅੱਗੇ ਕੀ ਪਲਾਨ ਆ ਤੁਹਾਡਾ?
ਨੈਕਸਟ।
ਲਾਈਫ ਨੂੰ ਲੈ ਕੇ ਕੀ ਸੋਚਿਆ ਹੈ?
ਅੱਗੇ
ਇਸੇ ਲਾਈਨ ਦੇ ਵਿੱਚ ਹੀ ਤਰੱਕੀਆਂ ਕਰਨੀਆਂ?
ਹਾਂਜੀ, ਹਾਂਜੀ।
Because ਆਪਾਂ ਇੱਥੇ ਤੱਕ ਮਿਹਨਤ ਕਰਕੇ ਪਹੁੰਚੇ ਹਾਂ, ਸੋ
ਕਹਿੰਦੇ ਹੁਣ ਇਹ ਚੀਜ਼ ਇਦਾਂ ਲੱਗ ਰਹੀ।
ਜਦੋਂ ਪੋਡਕਾਸਟ ਕਰਨ ਵਾਲੇ ਨੇ ਪੁੱਛਿਆ ਵੀ ਤੁਹਾਡਾ ਨੈਕਸਟ ਪਲਾਨ ਕੀ ਆ, ਵੀ ਉਹਨੇ ਡਾਇਰੈਕਟ ਤਾਂ ਗੱਲ ਕੀਤੀ ਨਹੀਂ ਵੀ ਤੁਸੀਂ ਇਸ ਲਾਈਨ 'ਚ ਰਹਿਣਾ ਕਿ ਹੋਰ ਕੁਛ ਕਰਨਾ, ਉਹਨੇ ਸਿੱਧਾ ਪੁੱਛਿਆ ਵੀ ਤੁਹਾਡਾ ਨੈਕਸਟ ਪਲਾਨ ਕੀ ਹੈ। ਇਹਨਾਂ ਦੋਨਾਂ ਨੇ ਜਿਹੜੇ ਹਿਸਾਬ ਨਾਲ ਇੱਕ ਦੂਜੇ ਵੱਲ ਝਾਕੇ ਨਾ, ਇਹਨਾਂ ਦੇ ਦਿਮਾਗ 'ਚ ਪੱਕਾ ਉਹੀ ਗੱਲ ਆਈ ਹੋਊਗੀ ਵੀ ਇਹ ਖੁਸ਼ਖਬਰੀ ਪੁੱਛਦਾ ਹੋਊਗਾ, ਖੁਸ਼ਖਬਰੀ ਕਦੋਂ ਦੇਣੀ ਹੈ। ਉਹਦਾ ਜੋ ਬਾਅਦ 'ਚ ਵਿਚਾਰੇ ਨੇ ਐਕਸਪਲੇਨ ਕੀਤਾ, ਉਹਨੂੰ ਵੀ ਪਤਾ ਲੱਗ ਗਿਆ ਹੋਊਗਾ ਵੀ ਕਿਵੇਂ ਝਾਕੀ ਜਾਂਦੇ ਇੱਕ ਦੂਜੇ ਵੱਲ। ਉਹਨੇ ਐਕਸਪਲੇਨ ਕੀਤਾ ਨਾ ਵੀ ਹਾਂ, ਐਂ ਕਰਕੇ ਆਹ ਗੱਲ ਆ।
ਫੈਮਿਲੀ ਬੈਕਗ੍ਰਾਉਂਡ ਕਿੱਦਾਂ ਸੀਗਾ?
ਬਸ ਠੀਕ ਠਾਕ ਹੀ ਸੀ, ਪਹਿਲਾਂ ਮਿਹਨਤੀ ਸੀਗੇ।
ਓਕੇ।
ਤੇ ਹੁਣ ਚਲੋ ਮਾਲਕ ਨੇ ਸੁਣੀ ਤੇ ਹੁਣ ਆਪਣਾ ਸਹੀ ਆ, ਚੱਲੀ ਜਾਂਦਾ। ਪਹਿਲਾਂ ਇਦਾਂ ਸੀਗਾ, ਉਸ ਤੋਂ ਪਹਿਲਾਂ ਆਪਾਂ ਮਤਲਬ ਕਿ ਕਿਤੇ ਸੀਜ਼ਨ ਦੇ ਹਿਸਾਬ ਨਾਲ ਹੀ ਕੰਮ ਘਰੇ ਕਰਾ ਦਿੰਦੇ ਸੀ।
ਠੀਕ ਹੈ।
ਅਸੀਂ ਸਾਰੇ ਦੋ ਸਿਸਟਰ, ਬ੍ਰਦਰ, ਮੰਮੀ ਪਾਪਾ ਸੀ, ਫੈਮਿਲੀ ਛੇ ਮੈਂਬਰ ਸੀਗੇ ਸਾਰੇ। ਅਸੀਂ ਰਲ ਕੇ ਮਤਲਬ ਜਿੱਦਾਂ ਕਿ ਝੋਨੇ ਦਾ ਸੀਜ਼ਨ ਆਉਣਾ ਹਨਾ, ਤੇ ਉਦੋਂ ਵੀ ਆਪਾਂ ਝੋਨਾ ਲਵਾ ਦੇਣਾ। ਚਲੋ ਇੰਨੇ ਨਾਲ ਹੋ ਜਾਂਦਾ ਸੀ, ਚਾਰ ਪੈਸੇ ਜੁੜ ਜਾਂਦੇ ਸੀਗੇ। ਤੇ ਉਹਦੇ ਨਾਲ ਆਪਾਂ ਕੰਮ ਕਰ ਲੈਂਦੇ ਸੀ। ਫਿਰ ਉਸ ਤੋਂ ਬਾਅਦ ਸੀਜ਼ਨ ਆਉਣਾ, ਫਿਰ ਆਪਾਂ ਕੰਮ ਕਰ ਲੈਣਾ, ਇਦਾਂ ਹੀ ਸੀਜ਼ਨ ਦੇ ਹਿਸਾਬ ਨਾਲ ਹੋ ਜਾਂਦਾ ਸੀਗਾ। ਤੇ
ਜਦੋਂ YouTube, Instagram ਤੋਂ ਪੈਸੇ ਬਣਦੇ ਆ, ਇਹਦੇ ਬਾਰੇ ਨਹੀਂ ਪਤਾ ਸੀਗਾ, ਉਦੋਂ ਮਿਹਨਤੀ ਸੀਗੇ। ਜਦੋਂ ਪਤਾ ਲੱਗ ਗਿਆ ਵੀ ਇੱਥੋਂ ਐਂ ਵਿਹਲੇ ਬਹਿ ਕੇ ਕੰਜਰਖਾਨਾ ਕਰਕੇ ਪੈਸਾ ਬਣਦਾ, ਤੇ ਉਹਦਾ ਕੰਮ ਕਾਰ ਸਾਰੇ ਛੱਡ ਤੇ ਉਦੋਂ ਆਲਸਪੁਣਾ ਹੋ ਗਿਆ ਵੀ ਜਨਾਨੀ ਦਿਖਾਓ ਮਹਿਕਮਾ ਸ਼ੁਰੂ ਕਰਤਾ ਸੀ ਕਿ ਆਪਦਾ। ਉਹ ਸਾਰੀ ਮਿਹਨਤ ਛੱਡਤੀ, ਕੋਈ ਕੰਮ ਧੰਦਾ ਨਹੀਂ ਕਰਦੇ, ਕੋਈ ਡੱਕਾ ਤੋੜ ਕੇ ਦੂਹਰਾ ਨਹੀਂ ਕਰਦੇ, ਬਸ ਜਨਾਨੀ ਦੇ ਅੱਗੇ ਪਿੱਛੇ ਕੈਮਰਾ ਲੈ ਕੇ ਤੁਰੇ ਫਿਰਦੇ ਰਹਿੰਦੇ ਆ।
ਸੰਦੀਪ, ਪਹਿਲਾਂ ਆਪਾਂ ਤੁਹਾਨੂੰ ਇੱਕ ਇਹ ਪੁੱਛਦੇ, ਤੁਹਾਡੀ ਸਟੱਡੀ ਕੀ ਹੈਗੀ?
ਸਟੱਡੀ ਬ੍ਰਦਰ, ਮੈਂ ਮਤਲਬ BA ਕਰਦਾ ਸੀਗਾ।
ਠੀਕ ਹੈ।
ਤੇ ਉਸ ਤੋਂ ਬਾਅਦ ਮੇਰੀ ਗੱਲਬਾਤ ਹੋ ਗਈ।
BA ਕਿੱਥੇ ਕੀਤੀ ਹੈ?
BA ਆਪਾਂ ਧਰਮਕੋਟ।
ਧਰਮਕੋਟ। ਉਸ ਤੋਂ ਪਹਿਲਾਂ ਪਲੱਸ 2, ਪਲੱਸ 1 ਉਹ ਪਿੰਡ ਵਾਲੇ ਸਕੂਲ 'ਚ?
ਹਾਂਜੀ, ਹਾਂਜੀ, 10th ਤੱਕ ਪਿੰਡ ਸੀਗੇ ਤੇ ਪਲੱਸ 1 ਤੇ 2 ਆਪਾਂ ਕੀਤੀ ਨਾਲ ਦੇ ਪਿੰਡ।
ਪੋਡਕਾਸਟ ਕਰਨ ਵਾਲਿਆ, ਤੂੰ ਸਟੱਡੀ ਉਹਨਾਂ ਨੂੰ ਕੀ ਪੁੱਛਦਾ, ਸਾਨੂੰ ਰੋਸਟਰਾਂ ਨੂੰ ਪੁੱਛ ਵੀ ਇਹਨਾਂ ਦੀ ਸਟੱਡੀ ਕੀ ਹੈ। ਇਹਨਾਂ ਦੀ ਸਟੱਡੀ ਹੈ ਜਨਾਨੀ ਦਿਖਾਓ ਮਹਿਕਮੇ 'ਚ PhD, LLB ਕੀਤੀ ਹੈ ਇਹਨਾਂ ਨੇ ਕੰਜਰਖਾਨੇ 'ਚ, ਕੁੱਤੇ ਕੰਮਾਂ 'ਚ ਇਹਨਾਂ ਨੇ ਪੜ੍ਹਾਈਆਂ ਕੀਤੀਆਂ, ਚੱਜ ਦੀ ਪੜ੍ਹਾਈ ਇਹਨਾਂ ਨੇ ਕੋਈ ਕੀਤੀ ਨਹੀਂ ਗੀ। ਪੁੱਛਦਾ ਉਹਨਾਂ ਨੂੰ ਪੜ੍ਹਾਈਆਂ, ਬਹੁਤ DSP, SSP ਲੱਗੇ ਵੇ ਆ ਨਾ ਇਹ।
ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ, ਕਿਹੜਾ ਏਰੀਆ ਪੈਂਦਾ ਹੈਗਾ, ਤੇ ਤੁਸੀਂ ਦੱਸੋ ਕਿ ਕਿਹੜਾ ਪਿੰਡ ਆ ਤੁਹਾਡਾ, ਤੁਹਾਨੂੰ ਕਿਹੜਾ ਡਿਸਟ੍ਰਿਕਟ ਪੈਂਦਾ ਹੈਗਾ?
ਬ੍ਰਦਰ, ਆਪਣਾ ਸਿਟੀ ਧਰਮਕੋਟ।
ਠੀਕ ਹੈ।
ਤੇ ਡਿਸਟ੍ਰਿਕਟ ਮੋਗਾ।
ਤੇ ਭਾਬੀ ਜੀ, ਤੁਸੀਂ ਕਿੱਥੋਂ, ਜਿਹੜਾ ਤੁਹਾਡਾ ਪਿਛੋਕੜ ਹੈਗਾ, ਚਲੋ ਹੁਣ ਤਾਂ ਤੁਸੀਂ ਮੈਰਿਜ ਕਰਾ ਲਈ ਆ, ਇਹਨਾਂ ਦੇ ਨਾਲ ਹੀ ਤੁਹਾਡਾ ਸਾਰਾ ਪਿੰਡ ਹੈ ਜਿਹੜਾ ਵੀ ਹੈਗਾ ਗਾ। ਤੇ ਤੁਸੀਂ ਜਿਹੜਾ ਤੁਹਾਡੀ ਫੈਮਿਲੀ ਦਾ ਹੈਗਾ ਗਾ, ਉਹ ਕਿਹੜਾ ਪਿੰਡ ਹੈ?
ਹੁਸ਼ਿਆਰਪੁਰ।
ਹੁਸ਼ਿਆਰਪੁਰ।
ਹਾਂਜੀ।
ਠੀਕ ਆ।
ਇਹਨਾਂ ਨੂੰ ਕੀ ਪੁੱਛਦਾ ਵੀ ਮੈਂ ਦੱਸ ਦਿੰਦੀ ਹਾਂ ਤੈਨੂੰ, village, city, district, post office, state, zip code, ਸਾਰਾ ਕੁਛ ਮੈਂ ਦੱਸ ਦਿੰਦੀ ਹਾਂ। ਇਹਨਾਂ ਦੇ ਜਿਹੜੇ ਸਾਰੀ ਲੋਕੇਸ਼ਨ ਇੱਕੋ ਥਾਂ 'ਤੇ ਹੀ ਹੈ, ਸਾਰੀਆਂ ਚੀਜ਼ਾਂ ਇੱਕੋ ਥਾਂ 'ਤੇ ਪੈਂਦੀਆਂ। ਉਹ ਜਗ੍ਹਾ ਦਾ ਨਾਮ ਹੈਗਾ ਜਨਾਨੀ ਦਿਖਾਓ ਮਹਿਕਮਾ ਪਿੰਡ ਆ, ਅਤੇ ਉਹੀ ਇਹਨਾਂ ਦਾ ਡਿਸਟ੍ਰਿਕਟ ਆ, ਉਹੀ ਇਹਨਾਂ ਦੀ ਸਿਟੀ ਆ, ਉਹੀ ਸਟੇਟ ਆ, ਉਹੀ ਜ਼ਿਪ ਕੋਡ ਆ ਇਹਨਾਂ ਦਾ। ਜਨਾਨੀ ਦਿਖਾਓ ਮਹਿਕਮਾ। ਮੈਂ ਦੁਬਾਰਾ ਦੁਬਾਰਾ ਰਿਪੀਟ ਕਰਤਾ ਵਾ ਵੀ ਜੇ ਕਿਸੇ ਨੂੰ ਨਹੀਂ ਪਹਿਲਾਂ ਸੁਣਿਆ ਹੈਗਾ ਵੀ ਇਹ ਇਹਨਾਂ ਦਾ ਪਿੰਡ ਪੁੰਡ ਆ।
ਤੁਸੀਂ ਨਾ ਇੱਕ ਚੀਜ਼ ਨੂੰ ਵੀ ਲੱਕੀ ਸਮਝਦੇ ਹੋ ਵੀ ਤੂੰ ਨਾਲੇ ਤਾਂ ਵੀ ਇਸ ਲਾਈਨ ਦੇ ਵਿੱਚ ਕੰਮ ਕੀਤਾ, ਠੀਕ ਆ?
ਹਾਂਜੀ।
ਚਲੋ ਤੁਹਾਡਾ ਸਬਸਕ੍ਰਾਈਬਰ, ਫੈਨ ਫੋਲੋਇੰਗ ਸਭ ਕੁਝ ਵਧੀਆ ਬਣੀ।
ਹਾਂਜੀ।
ਤੁਸੀਂ ਇੱਕ ਚੀਜ਼ ਹੋਰ ਵੀ ਆ, ਤੁਹਾਨੂੰ ਇੰਸਟਾਗ੍ਰਾਮ ਨੇ ਜਿਹੜੀ ਤੁਹਾਡੀ ਵਾਈਫ ਆ ਗਈ ਬਹੁਤ ਸੋਹਣੀ ਤੇ ਬੜੀ ਜਿਹੜੀ ਸਿਆਣੀ ਆ ਕਿ ਚਲੋ ਜਿਹੜੇ ਤੁਹਾਡੇ ਨਾਲ।
ਜਿਹੜੇ ਹਿਸਾਬ ਨਾਲ ਤੂੰ ਉਹ ਡੱਬ ਖੜੱਬੀ ਦੀਆਂ ਤਾਰੀਫਾਂ ਕਰੀ ਜਾਂਦਾ ਪੋਡਕਾਸਟ ਕਰਨ ਵਾਲਿਆ, ਮੈਨੂੰ ਤਾਂ ਲੱਗਦਾ ਤੇਰੀ ਆਪਦੀ ਨੀਤ ਬੇਈਮਾਨ ਹੋਈ ਪਈ ਉਹਦੇ 'ਤੇ। ਜਿਹੜੇ ਹਿਸਾਬ ਨਾਲ ਉਹਦੇ ਵੱਲ ਝਾਕਦਾ, ਵਾਰੀ ਵਾਰੀ ਕਹਿ ਦੇਣਾ, ਨਵੂ ਤੂੰ ਦੱਸ, ਭਾਬੀ ਜੀ ਤੁਸੀਂ ਦੱਸੋ। ਤੇਰੀ ਨੀਤ ਮੈਨੂੰ ਆਪਦੀ ਬੇਈਮਾਨ ਲੱਗਦੀ ਵੀ ਤੂੰ ਉਹਦੇ 'ਤੇ ਬੇਈਮਾਨ ਹੋਇਆ ਫਿਰਦਾ।
ਜੋ ਕਿ ਮੇਰੇ ਲਈ ਬਹੁਤ ਵੱਡੀ ਮਤਲਬ ਕਿ ਹੈਪੀਨੈਸ ਹੈ, ਇਹ ਸਭ ਕੁਝ ਇਹੀ ਹੈ ਮੇਰੇ। ਮੇਰਾ ਰੱਬ ਇਹ ਹੈ, ਠੀਕ ਹੈ? First of all mummy papa ਰੱਬ ਹੁੰਦੇ ਆ, ਜੋ ਕਿ ਡੈਫੀਨੇਟਲੀ ਲਾਈਫ ਟਾਈਮ ਰਹਿੰਦੇ ਹੀ ਹੈ ਨਾ। ਬਾਕੀ ਉਹ ਇੱਕ ਅਨਨੋਨ, ਮਤਲਬ ਅਨਨੋਨ ਹੀ ਹੁੰਦਾ ਹੈ ਪਰਸਨ ਹੈ ਨਾ, ਜਿਹਨੂੰ ਛੋਟੇ ਹੁੰਦੇ ਬੱਚੇ ਨੂੰ ਪਾਲਦੇ ਆ, ਫਿਰ ਅਚਾਨਕ ਹੀ ਕਿਸੇ ਅਨਨੋਨ ਨੂੰ ਦੇ ਦਿੰਦੇ ਆ। ਉਹ ਬਹੁਤ ਸਿਚੁਏਸ਼ਨ ਟਫ ਹੁੰਦੀ ਹੈ, ਜਦੋਂ ਕਿ ਉਹ ਕੀ ਹੁੰਦੀ ਲਾਵਾਂ ਫੇਰੇ ਵਾਲੀ, ਜਦੋਂ ਕਿ ਇੱਕ ਫਾਦਰ
ਇੱਕ ਨਵਾਂ ਰਿਸ਼ਤਾ ਜਿਹੜਾ ਜੁੜਦਾ ਹੈ ਆਪਣੀ ਫੈਮਿਲੀ
ਕਿਸੇ ਹੋਰ ਦੇ ਹੱਥ 'ਚ ਦਿੰਦਾ ਕਿ ਬਸ ਅੱਜ ਤੋਂ ਤੁਸੀਂ ਸਾਂਭਣਾ, ਪਲੀਜ਼ ਇਹਨੂੰ ਮਤਲਬ ਸਾਡੀ ਤਰ੍ਹਾਂ ਹੀ ਪਿਆਰ ਕਰਿਓ। ਸੋ ਡੈਫੀਨੇਟਲੀ ਇੱਧਰਲੇ ਜਿਹੜੇ ਫਾਦਰ ਮਦਰ ਮਿਲੇ ਆ, ਸੇਮ ਮੰਮਾ ਪਾਪਾ ਹੀ ਹੈ, ਠੀਕ ਹੈ? ਉਹ ਵੀ ਰੱਬ ਹੀ ਹੈ ਮੇਰੇ ਲਈ। ਬਾਕੀ ਮੇਰੇ ਲਈ ਮੇਰੇ ਰੱਬ ਮੇਰੇ ਹਸਬੈਂਡ ਹੈ, ਜੋ ਕਿ ਸਾਰੀ ਲਾਈਫ ਮੈਂ ਇਹਨਾਂ ਨਾਲ ਸਪੈਂਡ ਕਰਨੀ ਹੈ।
ਆ ਬੂਥੀ ਵੇਖੀ ਆ ਖੱਚਰ ਜਿਹੇ ਦੀ, ਰੱਬ ਮੰਨੀ ਬੈਠੀ ਹੈ ਜਿਹਨੂੰ ਤੂੰ। ਚੱਜ ਦੇ ਬੰਦੇ ਨੂੰ ਰੱਬ ਮੰਨ, ਕਿਹਦੇ ਮਗਰ ਲੱਗੀ ਫਿਰਦੀ ਹੈ ਤੂੰ ਵੀ। ਆਹ ਦੇਖ ਲਓ ਇਹਨਾਂ ਦੀ love story. ਤੇ ਪੋਡਕਾਸਟ ਕਰਨ ਵਾਲਾ ਵੀ ਮੈਨੂੰ ਉਹੋ ਜਿਹਾ ਹੀ ਲੱਗਦਾ ਵੀ ਤੂੰ ਚੱਜ ਦੇ ਥਾਂ 'ਤੇ ਬਹਿ ਕੇ ਪੋਡਕਾਸਟ ਕਰ, ਤੁਹਾਡੀ ਆਵਾਜ਼ ਦੀ ਘੱਟ ਸਮਝ ਆਉਂਦੀ, ਆਸੇ ਪਾਸੇ ਪਤਾ ਨਹੀਂ ਕੂਲਰ ਚੱਲੀ ਜਾਂਦਾ ਕਿ ਪੱਖਾ ਚੱਲੀ ਜਾਂਦਾ, ਉਹਦੀ ਆਵਾਜ਼ ਜ਼ਿਆਦਾ ਆਉਂਦੀ ਆ, ਵੀ ਤੁਹਾਡੀ ਆਵਾਜ਼ ਦੀ ਸਮਝ ਤਾਂ ਆਉਂਦੀ ਨਹੀਂ ਗੀ। ਚੱਜ ਦੇ ਥਾਂ 'ਤੇ ਤੂੰ ਪੋਡਕਾਸਟ ਕਰ ਲੈ, ਜੇ ਉੱਥੇ ਹੀ ਬਹਿ ਕੇ ਕਰਨਾ ਕੂਲਰ ਪੱਖਾ ਬੰਦ ਕਰ ਲਓ 2 ਮਿੰਟ, ਵੀ ਵਧੀਆ ਆਵਾਜ਼ ਵੀ ਸਾਨੂੰ ਸੁਣੇ ਚੰਗੀ ਤਰ੍ਹਾਂ, ਅਸੀਂ ਰੋਸਟ ਵੀ ਕਰ ਸਕੀਏ। ਅੱਧੀਆਂ ਗੱਲਾਂ ਤੁਹਾਡੀਆਂ ਸਮਝ ਹੀ ਨਹੀਂ ਆਈਆਂ ਮੈਨੂੰ ਕੀ ਬੋਲ ਗਏ ਕੀ ਨਹੀਂ। ਅੱਧੀਆਂ ਗੱਲਾਂ ਤਾਂ ਮੈਂ ਵਿੱਚੋਂ ਛੱਡ ਹੀ ਦਿੱਤੀਆਂ ਜੋ ਸਮਝ ਹੀ ਨਹੀਂ ਲੱਗੀਆਂ, ਕੀ ਰੋਸਟ ਕਰਾਂ ਹੁਣ ਉਹਨਾਂ ਨੂੰ ਮੈਂ। ਹਾਂਜੀ, ਫਿਰ ਅੱਜ ਦੀ ਵੀਡੀਓ ਨੂੰ ਕਰਦੇ ਹਾਂ ਆਪਾਂ ਇੱਥੇ ਹੀ ਖਤਮ ਤੇ ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਨਾਲ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ। ਹਾਂਜੀ, ਤਾਂ ਫਿਰ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ ਤੇ ਉਦੋਂ ਤੱਕ ਦੇ ਲਈ ਬਾਏ।